ਕਿਸਾਨ ਵੀਰੋ, ਸਾਡੇ ਲੋਕ ਬੋਲ ਨੇ, ਸੁਰਮਾ ਤੇ ਹਰ ਕੋਈ ਪਾਉਂਦਾ, ਮਟਕਾਉਣ ਜਾਣਦਾ ਕੋਈ ਕੋਈ। ਅੱਜ ਅਸੀਂ ਆਏ ਹਾਂ ਗੁਰੂ ਅੰਗਦ ਦੇਵ ਵੈਟਰਨਰੀ ਤੇ ਐਨੀਮਲ ਸਾਇੰਸ ਯੂਨੀਵਰਸਿਟੀ ਵਿਖੇ। ਸਾਡੇ ਨਾਲ ਨੇ ਡਾਕਟਰ ਗੋਪਿਕਾ ਤਲਵਾੜ, ਜੋ ਕਿ ਇੱਥੇ College of Dairy Science and Food Technology ਉੱਥੇ ਸੇਵਾ ਨਿਭਾ ਰਹੇ ਨੇ। ਤੇ ਜਿਵੇਂ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ ਕਿ ਦੁੱਧ ਪਦਾਰਥ ਜਿਹੜੇ ਆ, ਉਹਨਾਂ ਦੇ ਉੱਤੇ ਇਹ ਕਾਲਜ ਕੰਮ ਕਰਦਾ ਹੈ ਤੇ ਦੁੱਧ ਦੀ ਇੰਨੀ ਮਹੱਤਤਾ ਹੈ ਕਿ ਦੁੱਧ ਸਾਡੇ ਪਹਿਲੀ ਖੁਰਾਕ ਜਿਹੜੀ ਹੈ ਜੀਵਨ ਦੀ ਉਹ ਬਣਦੀ ਹੈ, ਤੇ ਜੇ ਅਸੀਂ ਵੇਖੀਏ ਤਾਂ ਸ਼ਾਇਦ ਸਾਡੀ ਅੰਤਮ ਖੁਰਾਕ ਜਿਹੜੀ ਉਹ ਵੀ ਦੁੱਧ ਹੀ ਹੁੰਦੀ ਹੈ। ਉਸ ਪੱਖੋਂ ਦੁੱਧ ਕਿਸ ਤਰੀਕੇ ਦੀ ਖੁਰਾਕ ਹੈ, ਇਹਦੀ ਕੀ ਪ੍ਰੋਸੈਸਿੰਗ ਹੋ ਸਕਦੀ ਹੈ, ਇਹਦੀ ਕੀ ਮਹੱਤਤਾ ਬਣਦੀ ਹੈ, ਕਿਉਂਕਿ ਜਿਵੇਂ ਮੈਂ ਗੱਲ ਕੀਤੀ ਕਿ ਮਟਕਾਉਣ ਜਾਣਦਾ ਕੋਈ ਕੋਈ, ਅੱਜ ਵੀ ਇਸ ਸਮੇਂ ਤੇ ਰਿਵਾਜ ਚੱਲ ਰਿਹਾ ਹੈ ਕਿ ਅਸੀਂ ਵੱਧ ਤੋਂ ਵੱਧ ਜਿਹੜਾ ਉਹਦੀ ਪ੍ਰੋਸੈਸਿੰਗ ਕਰ ਸਕੀਏ, ਉਹਦੀ ਗੁਣਵੱਤਾ ਵਧਾ ਸਕੀਏ। ਡਾਕਟਰ ਗੋਪਿਕਾ ਤਲਵਾੜ ਜੀ, ਤੁਹਾਡਾ ਸਵਾਗਤ ਕਰਦੇ ਹਾਂ।
ਸ਼ੁਕਰੀਆ ਹਰਪ੍ਰੀਤ ਜੀ।
ਜੀ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਨੂੰ ਇਹੋ ਦੱਸੋ ਕਿ ਇਸ ਵੇਲੇ ਬੜੀ ਇਸ ਗੱਲ ਨੂੰ ਉਜਾਗਰ ਕੀਤਾ ਜਾ ਰਿਹਾ ਹੈ ਕਿ ਇਕੱਲਾ ਦੁੱਧ ਨਹੀਂ, ਦੁੱਧ ਦੇ ਪਦਾਰਥ ਵੀ, ਦੁੱਧ ਦੇ ਗੁਣਵੱਤਾ ਭਰਪੂਰ ਉਤਪਾਦ ਜਾਂ ਦੁੱਧ ਦੀ ਪ੍ਰੋਸੈਸਿੰਗ ਕੀਤੀ ਜਾਏ। ਤੁਸੀਂ ਪਹਿਲਾਂ ਤਾਂ ਸਾਨੂੰ ਜਿਹੜਾ ਨਾ ਪ੍ਰੋਸੈਸਿੰਗ ਦੀ ਜਿਹੜੀ ਮਹੱਤਤਾ ਹੈ ਕਿ ਇਹਦਾ ਇਹਨਾਂ ਜਿਹੜਾ ਗੁਣਗਾਨ ਕੀਤਾ ਜਾ ਰਿਹਾ, ਉਹਦੇ ਪਿੱਛੇ ਕੀ ਕਾਰਨ ਹੈ?
ਹਰਪ੍ਰੀਤ ਜੀ, ਜਿਹੜਾ ਦੁੱਧ ਹੈ, ਦੁੱਧ ਇਹੋ ਜਿਹਾ ਇੱਕ ਕੁਦਰਤ ਦੀ ਦੇਣ ਹੈ ਜੋ ਕਿ ਸਾਡੇ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਚਾਹੀਦਾ ਹੈ। ਤੇ ਜੇ ਅਸੀਂ ਆਪਣੇ ਪੰਜਾਬ ਰਾਜ ਵੱਲ ਦਾ ਦੇਖੀਏ, ਸਾਡੇ ਕੋਲ ਇੰਨਾ ਕੁ ਦੁੱਧ ਹੈ ਕਿ ਅਸੀਂ ਨਾ ਕਿ ਤਰਲ ਪਦਾਰਥ ਬਲਕਿ ਉਸ ਤੋਂ ਬਹੁਤ ਸਾਰੇ ਪਦਾਰਥ ਬਣਾ ਕੇ ਵੀ ਵੇਚ ਸਕਦੇ ਹਾਂ ਤੇ ਆਪਣੇ ਸਾਰੇ ਸਮਾਜ ਨੂੰ ਸੇਵਾ ਪ੍ਰਦਾਨ ਕਰ ਸਕਦੇ ਹਾਂ। ਤੇ ਜਦੋਂ ਅਸੀਂ ਤੁਸੀਂ ਕਹਿੰਦੇ ਗੁਣਵੱਤਾ ਦੀ ਗੱਲ ਕਰਦੇ ਹੋ, ਜਿਹੜਾ ਸਾਡਾ ਇਹ ਕੁਦਰਤ ਦੀ ਦੇਣ ਹੈ, ਜੇ ਅਸੀਂ ਇਹਨੂੰ ਬਾਹਰ ਰੱਖੀਏ ਤਾਂ ਇਹ ਬਹੁਤ ਜਲਦੀ ਖਰਾਬ ਹੋ ਜਾਏਗਾ, ਜ਼ਿਆਦਾ ਤੋਂ ਜ਼ਿਆਦਾ ਦੋ ਜਾਂ ਤਿੰਨ ਘੰਟੇ ਵਿੱਚ ਇਹ ਖਰਾਬ ਹੋ ਜਾਏਗਾ। ਤੇ ਜੇ ਅਸੀਂ ਇਹਨੂੰ ਚੰਗੀ ਤਰ੍ਹਾਂ ਪ੍ਰੋਸੈਸ ਕਰਕੇ, ਪ੍ਰੋਸੈਸ ਦਾ ਮਤਲਬ ਹੈ ਕਿ ਜਾਂ ਤਾਂ ਅਸੀਂ ਇਹਨੂੰ ਚਿਲਿੰਗ ਕਰੀਏ ਜਾਂ ਫਿਰ ਇਹ ਤੋਂ ਪਦਾਰਥ ਬਣਾਈਏ, ਅਸੀਂ ਇਹਦੀ ਜਿਹੜੀ ਗੁਣਵੱਤਾ ਹੈ ਜਾਂ ਜੇ ਇਹਦਾ ਸ਼ੈਲਫ ਲਾਈਫ ਜਿਹਨੂੰ ਕਹਿੰਦੇ ਆ, ਉਹਨੂੰ ਵਧਾ ਸਕਦੇ ਹਾਂ ਤਾਂ ਕਿ ਇਹ ਜ਼ਿਆਦਾ ਤੋਂ ਜ਼ਿਆਦਾ ਦੇਰ ਤੱਕ ਖਾਣ ਯੋਗ ਰਹਿਣ ਤੇ ਜਿਹੜਾ ਕਿਸਾਨ ਵੀਰ ਹੈ, ਜਿਹੜਾ ਇਹਨੂੰ ਬਣਾ ਰਿਹਾ ਹੈ, ਉਹ ਜ਼ਿਆਦਾ ਤੋਂ ਜ਼ਿਆਦਾ ਪਦਾਰਥ ਬਣਾ ਕੇ ਸ਼ੈਲਫ ਤੇ ਰੱਖੇ, ਵੇਚੇ ਤੇ ਮੁਨਾਫਾ ਕਮਾ ਸਕੇ।
ਇਸ ਲਈ ਅੱਜ ਕੱਲ੍ਹ ਜੋ ਹੈ ਸਮਾ ਸਾਡੀ ਸਰਕਾਰ ਵੀ ਕਹਿ ਰਹੀ ਹੈ ਕਿ ਤੁਸੀਂ ਪ੍ਰੋਸੈਸਿੰਗ ਕਰੋ, ਦੁੱਧ ਤੋਂ ਦੁੱਧ ਪਦਾਰਥ ਬਣਾਓ ਤਾਂ ਕਿ ਤੁਸੀਂ ਜ਼ਿਆਦਾ ਮੁਨਾਫਾ ਕਮਾ ਸਕੋ। ਤੇ ਹੁਣ ਕਿਸਾਨ ਨੂੰ ਵੀ ਜ਼ਰੂਰਤ ਹੈ ਕਿ ਉਹ ਪ੍ਰੋਸੈਸਿੰਗ ਸਿੱਖੇ, ਪ੍ਰੋਸੈਸਿੰਗ ਸਿੱਖੇ ਕਿ ਉਹ ਆਪਣੇ ਫਾਰਮ ਤੇ ਕਿਵੇਂ ਕਰ ਰਿਹਾ ਹੈ ਜਾਂ ਫਿਰ ਬਾਹਰ ਜਾ ਕੇ ਪ੍ਰੋਸੈਸਿੰਗ ਕਰਕੇ ਪਦਾਰਥ ਕਿਵੇਂ ਬਣਾ ਸਕਦਾ ਹੈ, ਇਹਦੀ ਟ੍ਰੇਨਿੰਗ ਲਏ, ਸਿੱਖੇ, ਉਹਦੀ ਪੈਕਿੰਗ ਵਧੀਆ ਕਰੇ ਤੇ ਬਾਹਰ ਜਾ ਕੇ ਵੇਚੇ ਤਾਂ ਕਿ ਉਹ ਮੁਨਾਫਾ ਕਮਾ ਸਕੇ।
ਜੀ ਡਾਕਟਰ ਗੋਪਿਕਾ ਜੀ, ਅਸੀਂ ਆਪਣੇ ਪੁਰਾਤਨ ਵਿਰਸੇ ਨੂੰ ਝਾਤੀ ਮਾਰੀਏ ਤਾਂ ਉਂਝ ਇੱਕ ਗੱਲ ਆ ਕਿ ਇਹ ਜਿਹੜੀ ਪ੍ਰੋਸੈਸਿੰਗ ਆ, ਸਾਡੀਆਂ ਸੁਆਣੀਆਂ ਕਿਸੇ ਨਾ ਕਿਸੇ ਵੇਲੇ ਘਰਾਂ 'ਚ ਕਰਦੀਆਂ ਰਹੀਆਂ। ਖੋਆ ਬਣਾਉਣ ਦੀ ਪ੍ਰਥਾ ਜਿਹੜੀ ਉਹ ਚੱਲਦੀ ਰਹੀ ਆ, ਅਸੀਂ ਦੁੱਧ ਤੋਂ ਦਹੀਂ ਜਿਹੜਾ ਉਹ ਬਣਾਉਂਦੇ ਰਹੇ ਆ ਤੇ ਅੱਗੋਂ ਲੱਸੀ ਜਿਹੜੀ ਆ। ਪਰ ਕਿਉਂਕਿ ਸਮਾਂ ਆ ਚੁੱਕਾ ਏ ਵਪਾਰੀਕਰਨ ਦਾ, ਅਸੀਂ ਕਿਸ ਤਰੀਕੇ ਨਾਲ ਪੇਸ਼ੇਵਰ ਢੰਗ ਨਾਲ ਜਿਹੜਾ ਕੰਮ ਕਰ ਸਕਦੇ ਹਾਂ, ਉਸ ਪੱਖੋਂ ਜਿਹੜੀ ਇਹਦੀ ਪ੍ਰੋਸੈਸਿੰਗ ਕਰਨੀ ਹੁੰਦੀ ਆ, ਕੋਈ ਉਹਦੇ ਵਿੱਚ ਤੁਸੀਂ ਵੱਖੋ ਵੱਖਰੀਆਂ ਸ਼੍ਰੇਣੀਆਂ 'ਚ ਇਹਦੀ ਵੰਡ ਕਰਦੇ ਜੇ ਕਿ ਕਿਸ ਤਰੀਕੇ ਨਾਲ ਪ੍ਰੋਸੈਸਿੰਗ ਕੀਤੀ ਜਾ ਸਕਦੀ ਆ ਜਾਂ ਕਿਹੜੇ-ਕਿਹੜੇ ਤਰੀਕੇ ਨਾਲ ਇਹਦੀ ਗੁਣਵੱਤਾ ਜਿਹੜੀ ਵਧਾਈ ਜਾ ਸਕਦੀ ਹੈ ਜੀ?
ਹਾਂ ਹਰਪ੍ਰੀਤ ਜੀ, ਇਹਦੀ ਜਿਹੜੀ ਸ਼੍ਰੇਣੀ ਆਧਾਰਿਤ ਕੀਤੀ ਗਈ, ਇੱਕ ਨੂੰ ਅਸੀਂ ਕਹਿੰਦੇ ਜਿਹੜੀ ਫਾਰਮ ਤੇ ਪ੍ਰੋਸੈਸਿੰਗ ਹੋ ਸਕਦੀ ਹੈ।
ਜੀ।
ਜਦੋਂ ਦੁੱਧ ਚੋਣ ਤੋਂ ਬਾਅਦ ਜੇ ਤੁਸੀਂ ਉਹਦੀ ਗੁਣਵੱਤਾ ਵਧਾਉਣੀ ਹੈ, ਗੁਣਵੱਤਾ ਵਧਾਉਣ ਦਾ ਮਤਲਬ ਉਹਦੀ ਸ਼ੈਲਫ ਲਾਈਫ ਵਧਾਉਣੀ ਹੈ, ਤੁਸੀਂ ਖਾਲੀ ਉਹਨੂੰ ਜੇ ਠੰਡਾ ਵੀ ਰੱਖਦੇ ਹੋ, ਜੇ ਤੁਸੀਂ ਉਹਨੂੰ ਚਾਰ ਤੋਂ ਅੱਠ ਡਿਗਰੀ ਤੇ ਚਿਲਿੰਗ ਕਰਦੇ ਹੋ, ਫਿਰ ਪੈਕ ਕਰਕੇ ਵੇਚਦੇ ਹੋ, ਉਹ ਵੀ ਉਹਦੀ ਗੁਣਵੱਤਾ ਵਧਾਉਣਾ ਹੈ, ਕਿਉਂਕਿ ਉਸ ਨਾਲ ਕੀ ਹੋਏਗਾ, ਉਹਦੇ ਵਿੱਚ ਕੀਟਾਣੂ ਤੁਹਾਡੇ ਪਨਪਣਗੇ ਨਹੀਂ, ਦੁੱਧ ਜਲਦੀ ਖਰਾਬ ਨਹੀਂ ਹੋਏਗਾ ਤੇ ਤੁਸੀਂ ਜ਼ਿਆਦਾ ਦੇਰ ਉਹਨੂੰ ਵੇਚਣ ਲਈ ਰੱਖ ਸਕਦੇ ਹੋ। ਇਹਨੂੰ ਅਸੀਂ ਕਹਿੰਦੇ ਔਨ ਫਾਰਮ ਪ੍ਰੋਸੈਸਿੰਗ ਜਾਂ ਫਿਰ ਜਿਹੜੀ ਲਿਕੁਇਡ ਮਿਲਕ ਪ੍ਰੋਸੈਸਿੰਗ ਉਹਨੂੰ ਕਹਿ ਸਕਦੇ ਹਾਂ। ਉਸ ਤੋਂ ਇਲਾਵਾ ਜੇ ਅਸੀਂ ਇਹਨੂੰ ਕਹੀਏ ਆਫ ਫਾਰਮ ਤੇ ਕੀ ਕਰ ਸਕਦੇ ਹਾਂ, ਅਸੀਂ ਪ੍ਰੋਸੈਸਿੰਗ ਕਰ ਸਕਦੇ ਹਾਂ ਪਲਾਂਟ ਵਿੱਚ। ਉਹਦਾ ਕੀ ਮਤਲਬ ਹੈ, ਅਸੀਂ ਦੁੱਧ ਨੂੰ ਗਰਮ ਕਰਕੇ, ਪੈਸਚਰਾਈਜ਼ ਕਰਕੇ, ਵਧੀਆ ਢੰਗ ਨਾਲ ਪੈਕ ਕਰਕੇ, ਲੇਬਲਿੰਗ ਕਰਕੇ ਵੇਚ ਸਕਦੇ ਹਾਂ। ਉਸ ਤੋਂ ਇਲਾਵਾ ਜੇ ਲਿਕੁਇਡ ਮਿਲਕ ਸਾਡੇ ਕੋਲ ਜ਼ਿਆਦਾ ਹੈ, ਤਰਲ ਦੁੱਧ ਜ਼ਿਆਦਾ ਹੈ, ਤੇ ਅਸੀਂ ਨਾ ਕਿ ਖਾਲੀ ਪੈਸਚਰਾਈਜ਼ ਦੁੱਧ, ਪੈਕੇਟ ਬੰਦ ਦੁੱਧ ਕਰਕੇ, ਬਲਕਿ ਉਸ ਤੋਂ ਬਹੁਤ ਸਾਰੇ ਅਸੀਂ ਪਦਾਰਥ ਬਣਾ ਸਕਦੇ ਹਾਂ। ਕੁਝ ਵੈਲਿਊ ਐਡੀਸ਼ਨ ਕਰਕੇ। ਸਾਡੇ ਕੁਝ ਰਿਵਾਇਤੀ ਪਦਾਰਥ ਨੇ ਜਿਹੜੇ ਕਿ ਸਾਡੀ ਸੁਆਣੀਆਂ ਬਹੁਤ ਚੰਗੀ ਤਰ੍ਹਾਂ ਜਾਣਦੀਆਂ ਨੇ ਕਿਵੇਂ ਬਣਾਉਣੀਆਂ। ਉਹਨਾਂ ਨੂੰ ਖੋਆ ਬਣਾਉਣਾ ਆਉਂਦਾ ਹੈ, ਬਰਫੀ ਬਣਾਉਣੀ ਆਉਂਦੀ ਹੈ, ਮਿਲਕ ਕੇਕ ਬਣਾਉਣਾ ਆਉਂਦਾ ਹੈ। ਸਿਰਫ ਗੱਲ ਹੈ ਵਪਾਰੀਕਰਨ ਦੇ, ਉਹਨੂੰ ਟੈਕਨੀਕਲ ਤਰੀਕੇ ਨਾਲ ਕਿਵੇਂ ਬਣਾਉਣਾ ਹੈ, ਉਹਦੀ ਵਧੀਆ ਪੈਕਿੰਗ ਕਿਵੇਂ ਕਰਨੀ ਹੈ, ਉਹਦੀ ਲੇਬਲਿੰਗ ਕਿਵੇਂ ਕਰਨੀ ਹੈ। ਉਹ ਸਿੱਖ ਕੇ ਸੁਆਣੀਆਂ ਵੀ ਅੱਗੇ ਵੱਧ ਕੇ ਵਪਾਰੀਕਰਨ ਲਈ ਇਹਨੂੰ ਸਿੱਖ ਸਕਦੀਆਂ ਨੇ ਤੇ ਪ੍ਰੋਸੈਸਿੰਗ ਕਰ ਸਕਦੀਆਂ ਨੇ। ਤੇ ਇਹਦੇ ਵਿੱਚ ਜੇ ਅਸੀਂ ਪਦਾਰਥਾਂ ਦੀ ਗੱਲ ਕਰੀਏ, ਸਾਡੇ ਕੋਲ ਬੜੇ ਸਾਰੇ ਪਦਾਰਥ ਨੇ ਕਿ ਜੋ ਅਸੀਂ ਡੇਅਰੀ ਪਲਾਂਟ ਵਿੱਚ ਬਣਾ ਸਕਦੇ ਹਾਂ। ਇੱਕ ਤੇ ਹੈ ਲਿਕੁਇਡ ਮਿਲਕ ਪ੍ਰੋਸੈਸਿੰਗ, ਜਿਹੜਾ ਕਿ ਦੱਸਿਆ ਤੁਸੀਂ ਪੈਸਚਰਾਈਜ਼ ਕਰਕੇ, ਦੁੱਧ ਠੰਡਾ ਕਰਕੇ ਉਹਨੂੰ ਪੈਕੇਟ ਬੰਦ ਕਰ ਸਕਦੇ ਹੋ। ਫਿਰ ਹੈ ਸਾਡੇ ਜਿਹੜੇ ਗਰਮ ਕਰਕੇ ਅਸੀਂ ਸੁਕਾ ਕੇ ਪਦਾਰਥ ਬਣਾਉਂਦੇ ਹਾਂ, ਜਿਵੇਂ ਕਿ ਖੋਆ, ਮਿਲਕ ਕੇਕ, ਬਰਫੀ। ਉਸ ਤੋਂ ਬਾਅਦ ਆਉਂਦੇ ਨੇ ਸਾਡੇ ਜਿਹੜੇ ਜਾਗ ਲਗਾ ਕੇ ਪਦਾਰਥ ਬਣਾਉਂਦੇ ਹਾਂ, ਉਹ ਹੈ ਸਾਡਾ ਦਹੀਂ, ਲੱਸੀ, ਮਿੱਠੀ ਲੱਸੀ, ਮਸਾਲਾ ਲੱਸੀ। ਤੇ ਇੱਕ ਜਿਹੜੀ ਬਹੁਤ ਪਸੰਦ ਕੀਤੀ ਜਾਂਦੀ ਹੈ ਗਰਮੀਆਂ 'ਚ, ਉਹ ਹੈ ਫਲੇਵਰਡ ਮਿਲਕ। ਦੁੱਧ ਹੋਏ ਗਾਂ ਦਾ ਜਾਂ ਮੱਝ ਦਾ, ਦੋਨਾਂ 'ਚੋਂ ਅਸੀਂ ਫਲੇਵਰਡ ਮਿਲਕ ਬੜੀ ਵਧੀਆ ਤਰ੍ਹਾਂ ਬਣਾ ਕੇ ਉਹਨੂੰ ਪੈਕ ਕਰਕੇ ਵੇਚ ਸਕਦੇ ਹਾਂ, ਜੋ ਕਿ ਜੇ ਅੱਜ ਸਾਡੇ ਬੱਚੇ ਪੀਣ ਤੇ ਸੌਫਟ ਡਰਿੰਕ ਜਾਂ ਬਾਕੀ ਬਾਹਰ ਵਾਲੇ ਪਦਾਰਥ ਨਾ ਪੀ ਕੇ ਫਲੇਵਰ ਦੁੱਧ ਪੀਣ, ਤੇ ਉਹਨਾਂ ਨੂੰ ਥੋੜ੍ਹਾ ਖੁਰਾਕ 'ਚ ਵੀ ਵਾਧਾ ਹੋਏਗਾ।
ਉਸ ਤੋਂ ਇਲਾਵਾ ਹੈ ਅਸੀਂ ਆਈਸਕ੍ਰੀਮ ਬਣਾਉਣਾ ਸਿੱਖ ਸਕਦੇ ਹਾਂ। ਤੇ ਸਭ ਤੋਂ ਨਵਾਂ ਜਿਹੜਾ ਪਦਾਰਥ ਹੈ, ਕਿਉਂਕਿ ਸਾਡੇ ਬਦਲਦੇ ਟਾਈਮ ਨਾਲ ਸਾਨੂੰ ਨਵੇਂ ਪਦਾਰਥ ਵੀ ਸਿੱਖਣੇ ਪੈਣੇ ਨੇ, ਉਹਦੇ 'ਚ ਇੱਕ ਆਇਆ ਹੈ ਚੀਜ਼, ਮੋਜ਼ਰੇਲਾ ਚੀਜ਼, ਜਿਹਨੂੰ ਅਸੀਂ ਪੀਜ਼ਾ ਚੀਜ਼ ਕਹਿੰਦੇ ਹਾਂ। ਪੀਜ਼ਾ ਚੀਜ਼ ਕੀ ਹੈ? ਜਿਹੜਾ ਅਸੀਂ ਦੇਖਿਆ ਪੀਜ਼ਾ ਤੇ ਅਸੀਂ ਪਾਉਂਦੇ ਹਾਂ ਤੇ ਉਹ ਪਿਘਲ ਕੇ ਤਾਰਾ ਵੱਕਣ ਖਿੱਚ ਜਾਂਦਾ, ਉਹ ਵਾਲਾ ਜਿਹੜਾ ਚੀਜ਼ ਹੈ ਉਹਨੂੰ ਮੋਜ਼ਰੇਲਾ ਚੀਜ਼ ਕਹਿੰਦੇ ਹਾਂ। ਅੱਜ ਕੱਲ੍ਹ ਬਹੁਤ ਉਹਦੀ ਡਿਮਾਂਡ ਹੈ ਤੇ ਅਸੀਂ ਉਹਨੂੰ ਵੀ ਬੜੇ ਸੁਚੱਜੇ ਢੰਗ ਨਾਲ ਸਿੱਖ ਸਕਦੇ ਹਾਂ ਕਿਵੇਂ ਬਣਾਉਣਾ ਹੈ, ਕਿਵੇਂ ਪੈਕ ਕਰਨਾ ਹੈ। ਤੇ ਕੋਈ ਵੀ ਸੁਆਣੀ ਹੋਏ ਜਾਂ ਕਿਸਾਨ ਵੀਰ ਹੋਏ, ਉਹ ਇਹਨੂੰ ਸਿੱਖ ਕੇ ਵਧੀਆ ਤਰ੍ਹਾਂ ਵੈਕਿਊਮ ਪੈਕ ਕਰਕੇ ਵੇਚ ਸਕਦਾ ਹੈ ਤੇ ਮੁਨਾਫਾ ਕਮਾ ਸਕਦਾ ਹੈ। ਸਾਨੂੰ ਸਾਡੇ ਰਿਵਾਇਤੀ ਪਦਾਰਥਾਂ ਨਾਲ ਸਾਨੂੰ ਨਵੇਂ ਪਦਾਰਥ ਜ਼ਰੂਰ ਐਡ ਕਰਨੇ ਚਾਹੀਦੇ ਨੇ ਤਾਂ ਕਿ ਅਸੀਂ ਹੋਰ ਮੁਨਾਫਾ ਕਮਾ ਸਕੀਏ ਤੇ ਮਾਰਕੀਟ ਵੱਲ, ਮੰਡੀਕਰਨ ਵੱਲ ਵੀ ਦੇਖ ਸਕੀਏ।
ਜਦੋਂ ਅਸੀਂ ਇਹੋ ਜਿਹੀਆਂ ਚੀਜ਼ਾਂ ਬਾਜ਼ਾਰ ਦੇ ਵਿੱਚ ਲਿਆਉਣੀਆਂ, ਜਦੋਂ ਅਸੀਂ ਕਿੱਤਾ ਮੁਖੀ ਢੰਗ ਦੇ ਨਾਲ ਜਿਹੜਾ ਕੋਈ ਕੰਮ ਕਰਨਾ ਚਾਹੁੰਦੇ ਹਾਂ, ਤਾਂ ਉਦੋਂ ਬੜਾ ਜ਼ਰੂਰੀ ਹੋ ਜਾਂਦਾ ਕਿ ਇਹਨਾਂ ਦੀ ਕੋਈ ਪੈਕਿੰਗ ਚੰਗੀ ਹੋਏ। ਜੇ ਅਸੀਂ ਕਿਤੇ ਲੈ ਕੇ ਜਾਣਾ ਹੈ ਤਾਂ ਸਾਡੀ ਢੋਆ ਢੁਆਈ ਦੇ ਵਿੱਚ ਕੋਈ ਮੁਸ਼ਕਲ ਨਾ ਆਉਂਦੀ ਹੋਏ। ਉਸ ਪੱਖੋਂ ਜਿਹੜਾ ਹੈ ਉਹ ਪੈਕਿੰਗ ਅਸੀਂ ਕਿਹੋ ਜਿਹੀ ਕਰ ਸਕਦੇ ਹਾਂ, ਕਿਸ ਤਰੀਕੇ ਦੇ ਨਾਲ ਇਹਨਾਂ ਚੀਜ਼ਾਂ ਸਾਰੀਆਂ ਨੂੰ ਅਸੀਂ ਇਸ ਤਰੀਕੇ ਨਾਲ ਵਿਖਾ ਸਕਦੇ ਹਾਂ ਕਿ ਵੇਖਣ 'ਚ ਵੀ ਸੋਹਣੀਆਂ ਲੱਗਣ, ਅਗਲੇ ਦਾ ਲੈਣ ਨੂੰ ਜੀ ਕਰੇ, ਤੇ ਉਹਦੇ ਵਿੱਚ ਇਹ ਵੀ ਆ ਕਿ ਉਹ ਖਰਾਬ ਨਾ ਹੋਣ। ਉਹਦੇ ਵਾਸਤੇ ਅਸੀਂ ਕੀ ਕੁਛ ਜਿਹੜਾ ਵਾ ਪੈਕਿੰਗ ਦੇ ਵਿੱਚ ਜਿਹੜਾ ਉਹ ਸ਼ਾਮਲ ਕਰ ਸਕਦੇ ਹਾਂ?
ਜੇ ਅਸੀਂ ਸੁਚੱਜੇ ਢੰਗ ਨਾਲ ਆਪਣੇ ਪਦਾਰਥ ਬਣਾਉਂਦੇ ਹਾਂ, ਸਭ ਤੋਂ ਵੱਡੀ ਗੱਲ ਤੇ ਉਹੀ ਹੈ। ਉਸ ਤੋਂ ਬਾਅਦ ਸਾਨੂੰ ਪੈਕਿੰਗ ਬਿਲਕੁਲ ਸਾਫ਼ ਤਰ੍ਹਾਂ ਕਰਨੀ ਚਾਹੀਦੀ ਹੈ। ਜਿਵੇਂ ਅਸੀਂ ਲਿਕੁਇਡ ਮਿਲਕ ਦੀ ਗੱਲ ਕਰੀਏ ਤਾਂ ਪਾਊਚ ਪੈਕਿੰਗ ਸਭ ਤੋਂ ਵਧੀਆ ਹੈ। ਪਾਊਚ ਪੈਕਿੰਗ ਦੀ ਮਸ਼ੀਨ ਤੁਹਾਨੂੰ ਮਿਲ ਜਾਂਦੀ, ਉਹਦੇ ਵਿੱਚ ਇਹ ਧਿਆਨ ਰੱਖਣਾ, ਜਦੋਂ ਵੀ ਤੁਸੀਂ ਪਾਊਚ ਪੈਕ ਕਰਨਾ ਹੈ, ਦੁੱਧ ਪੈਸਚਰਾਈਜ਼ ਕਰਕੇ ਠੰਡਾ ਕਰਨ ਤੋਂ ਬਾਅਦ ਪੈਕ ਕਰਨਾ। ਕੁਝ ਕੁਝ ਤਕਨੀਕੀ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਹੈ। ਉਸ ਤੋਂ ਬਾਅਦ ਜੇ ਅਸੀਂ ਘਿਓ ਦੀ ਪੈਕਿੰਗ ਕਰੀਏ, ਘਿਓ ਇੱਕ ਇਹੋ ਜਿਹਾ ਪਦਾਰਥ ਹੈ, ਜਿਵੇਂ ਸਾਡੇ ਕੋਲ ਇੱਥੇ ਮੱਝ ਦਾ ਦੁੱਧ ਬਹੁਤ ਜ਼ਿਆਦਾ ਹੈ, ਘਿਓ ਇੱਕ ਇਹੋ ਜਿਹਾ ਪਦਾਰਥ ਹੈ ਜਿਹੜਾ ਕਿ ਮੱਝ ਦੇ ਦੁੱਧ ਤੋਂ ਬਹੁਤ ਵਧੀਆ ਬਣ ਸਕਦਾ ਹੈ, ਪਰ ਉਹਦੀ ਪੈਕਿੰਗ ਕਰਨੀ ਬਹੁਤ ਜ਼ਰੂਰੀ ਹੈ ਚੰਗੇ ਢੰਗ ਨਾਲ। ਜੇ ਅਸੀਂ ਪਲਾਸਟਿਕ ਦੀ ਬੋਤਲਾਂ ਜਾਂ ਸ਼ੀਸ਼ੇ ਦੀ ਬੋਤਲਾਂ 'ਚ ਪੈਕਿੰਗ ਕਰਦੇ ਹਾਂ ਤੇ ਉਹਦੇ ਉੱਪਰ ਸਾਨੂੰ ਲੇਬਲਿੰਗ ਵਧੀਆ ਕਰਨੀ ਚਾਹੀਦੀ ਹੈ, ਕਿਉਂਕਿ ਘਿਓ ਜਿਹੜਾ ਹੈ ਦੋ ਚੀਜ਼ਾਂ ਨਾਲ ਖਰਾਬ ਹੁੰਦਾ ਹੈ। ਇੱਕ ਤਾਂ ਜੇ ਉਹਦੇ 'ਚ ਨਮੀ ਆ ਜਾਏ ਤੇ ਉਹ, ਤੇ ਦੂਸਰਾ ਹੈ ਜੇ ਉਹ ਸਾਡੀ ਰੋਸ਼ਨੀ ਵਿੱਚ ਪਿਆ ਰਹੇ। ਤੇ ਜਿਹੜਾ ਜੇ ਤੁਸੀਂ ਮਾਰਕੀਟ 'ਚ ਵੀ ਘਿਓ ਦੇਖਿਆ ਹੋਏਗਾ, ਉਹਦੇ ਤੇ ਉੱਪਰ ਤੱਕ ਲੇਬਲਿੰਗ ਕੀਤੀ ਹੁੰਦੀ ਹੈ ਤਾਂ ਕਿ ਜਿਹੜੀ ਸਨਲਾਈਟ ਹੈ ਜਾਂ ਰੋਸ਼ਨੀ ਹੈ ਉਹਦੇ ਤੇ ਨਾ ਪਏ, ਕਿਉਂਕਿ ਘਿਓ ਇਹੋ ਜਿਹਾ ਪਦਾਰਥ ਹੈ ਜਿਹੜਾ ਕਿ ਨੌ ਮਹੀਨੇ ਸ਼ੈਲਫ ਤੇ ਰਹਿੰਦਾ ਹੈ, ਵਿਕਣਯੋਗ ਰਹਿੰਦਾ ਹੈ, ਤੇ ਜ਼ਰੂਰੀ ਹੈ ਕਿ ਉਹਨੂੰ ਅਸੀਂ ਲਾਈਟ ਤੋਂ ਬਚਾਈਏ। ਤੇ ਸਭ ਤੋਂ ਵਧੀਆ ਗੱਲ ਹੈ ਜੇ ਅਸੀਂ ਟਿਨ ਪੈਕਿੰਗ ਕਰ ਸਕੀਏ। ਟਿਨ ਪੈਕਿੰਗ 'ਚ ਕੀ ਹੁੰਦਾ ਹੈ, ਸਾਡੇ ਅੰਦਰ ਪਦਾਰਥ ਰਹਿੰਦਾ ਤੇ ਉਹਦੇ ਤੇ ਬਿਲਕੁਲ ਵੀ ਕਿਸੇ ਪ੍ਰਕਾਰ ਦੀ ਰੋਸ਼ਨੀ ਨਹੀਂ ਪੈਂਦੀ। ਜੇ ਉਹ ਛੇ ਜਾਂ ਅੱਠ ਮਹੀਨੇ ਵੀ ਬਾਹਰ ਪਿਆ ਰਹਿੰਦਾ, ਉਹ ਖਰਾਬ ਨਹੀਂ ਹੋਏਗਾ। ਉਹਦੇ 'ਚ ਜਿਹੜਾ ਅਸੀਂ ਕਹਿੰਦੇ ਨਾ ਬਣਿਆ ਹੋਇਆ ਫਲੇਵਰ ਜਾਂ ਕੁਕਡ ਫਲੇਵਰ ਕਹਿੰਦੇ, ਉਹ ਨਹੀਂ ਆਏਗਾ, ਤੇ ਉਹਦਾ ਰੰਗ ਵੀ ਜਿਹੜਾ ਸਾਨੂੰ ਪਸੰਦ ਹੈ, ਸਪੈਸ਼ਲੀ ਇੱਧਰ ਨਾਰਥ ਇੰਡੀਆ ਵਿੱਚ ਪਸੰਦ ਹੈ, ਉਹੀ ਕਲਰ ਆਏਗਾ। ਤੇ ਦੂਸਰੇ ਜਿਹੜੇ ਪਦਾਰਥ ਹੈ ਪਨੀਰ ਜਾਂ ਚੀਜ਼, ਇਹ ਦੋਨਾਂ ਦੀ ਜੇ ਅਸੀਂ ਵੈਕਿਊਮ ਪੈਕਿੰਗ ਕਰੀਏ, ਵੈਕਿਊਮ ਪੈਕਿੰਗ ਕੀ ਹੈ, ਅਸੀਂ ਸਾਰੀ ਹਵਾ ਉਹ ਪੈਕ ਚੋਂ ਕੱਢਤੀ, ਕਿਉਂਕਿ ਜਿਹੜਾ ਪਨੀਰ ਹੈ ਜਾਂ ਚੀਜ਼ ਹੈ ਖਰਾਬ ਕਿਸ ਚੀਜ਼ ਨਾਲ ਹੁੰਦਾ, ਜੇ ਉਹਨੂੰ ਹਵਾ ਲੱਗ ਜਾਂਦੀ ਹੈ ਤੇ ਉਹ ਬਾਹਰ ਵਾਲੀ ਪਰਤ ਹੋ ਜਾਂਦੀ ਹੈ ਸੁੱਕੀ।
ਜਾਂ ਫਿਰ ਪੀਲੀ ਪੈ ਜਾਂਦੀ ਹੈ। ਉਸ ਤੋਂ ਬਚਾਉਣ ਲਈ ਸਾਨੂੰ ਚਾਹੀਦਾ ਅਸੀਂ ਉਹਦੀ ਵੈਕਿਊਮ ਪੈਕਿੰਗ ਕਰੀਏ। ਇਹਦੀ ਕੋਈ ਇੰਨੀ ਮਹਿੰਗੀ ਨਾ ਮਸ਼ੀਨ ਹੈ, ਨਾ ਉਹਦਾ ਜਿਹੜਾ ਮਟੀਰੀਅਲ ਇੰਨਾ ਮਹਿੰਗਾ ਕਿ ਸੁਆਣੀਆਂ ਜਾਂ ਕਿਸਾਨ ਵੀਰ ਉਹਨੂੰ ਨਾ ਲੈ ਸਕਣ। ਜੇ ਇਹਦੀ ਤਕਨੀਕੀ ਜਾਣਕਾਰੀ ਹੈ ਤੇ ਬੜਾ ਹੀ ਸਿੰਪਲ ਹੈ, ਸਰਲ ਹੈ, ਜਿਹਨੂੰ ਆਪਾਂ ਸਿੱਖ ਸਕਦੇ ਹਾਂ ਤੇ ਆਪ ਪੈਕਿੰਗ ਕਰ ਸਕਦੇ ਹਾਂ। ਫਿਰ ਅਗਲਾ ਪਦਾਰਥ ਹੈ ਸਾਡੀ ਆਈਸਕ੍ਰੀਮ। ਆਈਸਕ੍ਰੀਮ 'ਚ ਕੋਸ਼ਿਸ਼ ਕਰੀਏ ਜੇ ਆਪਾਂ paper cup with lid use ਕਰ ਸਕੀਏ, ਉਹ ਯੂਜ਼ ਕਰਾਂਗੇ ਤੇ ਉਹਦੇ 'ਚ ਸਾਡੀ ਜਾਂ ਕੋਈ ਪਦਾਰਥ ਨਾ ਖਰਾਬ ਬਾਹਰ ਡਿੱਗੇਗਾ ਪਿਘਲਣ ਤੋਂ ਬਾਅਦ। ਤੇ ਇਹ ਕੋਸ਼ਿਸ਼ ਕਰਨਾ ਜਦੋਂ ਵੀ ਕੋਈ ਪੈਕਿੰਗ ਮਟੀਰੀਅਲ ਤੁਸੀਂ ਲਓ, ਉਹਨੂੰ ਪਹਿਲੇ ਚੈੱਕ ਕਰੋ, ਮਹੀਨਾ ਕੁ ਉਹਨੂੰ ਚੈੱਕ ਕਰੋ। ਸਪੈਸ਼ਲੀ ਆਈਸਕ੍ਰੀਮ, ਆਈਸਕ੍ਰੀਮ ਘਿਓ ਤੋਂ ਬਾਅਦ ਦੂਜਾ ਪਦਾਰਥ ਹੈ ਜਿਹੜਾ ਕਿ ਖਾਣਯੋਗ ਰਹਿੰਦਾ ਛੇ ਮਹੀਨੇ ਤੱਕ, ਤੇ ਇਹਦੀ ਪੈਕਿੰਗ ਵੀ ਉਨੀ ਸੋਲਿਡ ਹੋਣੀ ਚਾਹੀਦੀ ਹੈ ਕਿ ਉਹ ਛੇ ਮਹੀਨੇ ਉਹ ਠੀਕ ਰਹੇ। ਤੇ ਇਹ ਸਾਰਿਆਂ ਦੀ ਜੇ ਤੁਸੀਂ ਹਰਪ੍ਰੀਤ ਜੀ ਤਕਨੀਕੀ ਜਾਣਕਾਰੀ ਪੁੱਛੋ ਤੇ College of Dairy and Food Science Technology ਇਹ ਸਾਰੀ ਤਕਨੀਕਾਂ ਬਾਰੇ ਜਾਣਕਾਰੀ ਦਿੰਦਾ ਹੈ ਤੇ ਪੈਕੇਜਿੰਗ ਬਾਰੇ ਤੇ ਲੇਬਲਿੰਗ ਬਾਰੇ ਸਾਰੀ ਜਾਣਕਾਰੀ ਦਿੰਦਾ ਹੈ। ਤੇ ਇਹਦੇ ਕਰਕੇ ਅਸੀਂ ਇੱਕ ਪੰਜ ਦਿਨ ਦਾ ਜਿਹੜਾ ਟ੍ਰੇਨਿੰਗ ਕੋਰਸ ਹੈ ਹਮੇਸ਼ਾ ਲਗਾਉਂਦੇ ਹਾਂ, ਹਰ ਚਾਰ ਕੁ ਮਹੀਨੇ ਬਾਅਦ ਲਗਾਉਂਦੇ ਹਾਂ, ਤੇ ਉਹਦੇ 'ਚ ਕਿਸਾਨ ਵੀਰ ਜਾਂ ਬੀਬੀਆਂ ਆ ਕੇ ਸਿੱਖ ਸਕਦੀਆਂ ਨੇ ਸ਼ੁਰੂਆਤ ਤੋਂ ਕਿ ਦੁੱਧ ਨੂੰ ਚੈੱਕ ਕਿਵੇਂ ਕਰਨਾ ਹੈ, ਉਹਦੇ 'ਚ ਕੋਈ ਮਿਲਾਵਟੀ ਤੱਤ ਤਾਂ ਨਹੀਂ। ਉਸ ਤੋਂ ਬਾਅਦ ਜੇ ਵੱਖ-ਵੱਖ ਪਦਾਰਥ ਕਿਵੇਂ ਬਣਾਉਣੇ ਨੇ, ਕਿਹੜੇ-ਕਿਹੜੇ ਪਦਾਰਥ ਸਿੱਖਣੇ ਨੇ, ਉਹ ਸਾਨੂੰ ਦੱਸ ਸਕਦੇ ਆ, ਤੇ ਉਹਨਾਂ ਦੀ ਪੈਕਿੰਗ ਕਿਵੇਂ ਕਰਨੀ ਹੈ ਇਹ ਵੀ ਉਹਨਾਂ ਨੂੰ ਦੱਸਿਆ ਜਾਂਦਾ ਹੈ।
ਡਾਕਟਰ ਗੋਪਿਕਾ ਜੀ, ਉਹ ਪੈਕਿੰਗ ਦੇ ਵਿੱਚ ਨਾ ਬਹੁਤ ਮਹੱਤਵਪੂਰਨ ਗੱਲ ਜਿਹੜੀ ਆ ਉਹ ਇਹ ਆ ਕਿ ਵੇਖੋ, ਪੈਕਿੰਗ ਅੱਜ ਕੱਲ੍ਹ ਇੰਨੀ ਮਹਿੰਗੀ ਆ ਰਹੀ ਹੈ ਕਈ ਚੀਜ਼ਾਂ ਦੀ ਵੀ ਘਰ 'ਚ ਡੱਬੇ ਆਉਂਦੇ ਨਾ ਕਈ ਵਾਰ, ਤੇ ਉਹ ਲੱਗਦਾ ਹੁੰਦਾ ਕਿ ਇਹ ਡੱਬਾ ਸੁੱਟੀਏ ਕਿਉਂਕਿ ਉਹਨੇ ਸੋਹਣੇ ਹੁੰਦੇ, ਖੂਬਸੂਰਤ ਹੁੰਦੇ ਆ। ਪਰ ਨਾਲ ਦੇ ਨਾਲ ਇਹ ਆ ਕਿ ਸਾਡਾ ਕਿਸਾਨ ਵੀਰ ਜਦੋਂ ਕੋਈ ਕਿੱਤਾ ਕਰਦਾ ਹੈ ਤਾਂ ਇਸ ਗੱਲ ਦੀ ਵੀ ਲੋੜ ਹੈ ਕਿ ਅਸੀਂ ਉਹਦੀ ਕੀਮਤ ਜਿਹੜੀ ਲਾਗਤ ਆ ਉਹ ਘਟਾ ਸਕੀਏ। ਉਸ ਪੱਖੋਂ ਜੇ ਕਿਸਾਨ ਵੀਰ ਨੇ ਇਹੋ ਜਿਹੀ ਕੋਈ ਗੱਲ ਸਮਝਣੀ ਹੋਏ, ਤੁਸੀਂ ਭਾਵੇਂ ਸਿਖਲਾਈ ਦੀ ਗੱਲ ਕੀਤੀ, ਉਹਦੇ 'ਤੇ ਵੀ ਆਪਾਂ ਵਿਸਥਾਰ 'ਚ ਗੱਲ ਕਰਾਂਗੇ, ਪਰ ਉਸ ਪੱਖੋਂ ਕਿ ਕਿਸ ਤਰੀਕੇ ਨਾਲ ਕਿਸਾਨ ਵੀਰ ਆਪਣੀ ਲਾਗਤ ਘਟਾ ਸਕਦਾ ਹੈ ਜਾਂ ਆਪਣੇ ਨੇੜੇ ਤੇ ਉਹਨੇ ਕਰ ਸਕਦਾ, ਉਹਦੇ ਸੰਬੰਧੀ ਵੀ ਕੋਈ ਨੁਕਤੇ ਜਿਹੜੇ ਜ਼ਰੂਰ ਸਾਡੇ ਨਾਲ ਸਾਂਝੇ ਕਰੋ ਜੀ।
ਜਦੋਂ ਅਸੀਂ ਪੈਕਿੰਗ ਦੀ ਗੱਲ ਕਰਦੇ ਹਾਂ ਨਾ, ਇਹ ਸਿਰਫ ਸਾਨੂੰ ਲੱਗਦਾ ਹੈ ਕਿ ਸਭ ਕੁਝ ਬਹੁਤ ਮਹਿੰਗਾ ਹੈ ਜਾਂ ਪਤਾ ਨਹੀਂ ਬਹੁਤ ਹੀ ਤਕਨੀਕੀ ਜਾਣਕਾਰੀ ਇਹਦੇ ਲਈ ਚਾਹੀਦੀ ਹੈ ਤਾਂ ਅਸੀਂ ਇਹਨੂੰ ਇਸਤੇਮਾਲ ਕਰ ਸਕਦੇ ਹਾਂ। ਪਰ ਜਦੋਂ ਵੀ ਸਾਡੇ ਕੋਲ ਇੱਥੇ ਕਿਸਾਨ ਵੀਰ ਆਉਂਦੇ ਨੇ ਤਕਨੀਕੀ ਕੋਰਸ ਲਈ ਤੇ ਉਹ ਦੇਖਦੇ ਨੇ ਛੋਟੀਆਂ-ਛੋਟੀਆਂ ਮਸ਼ੀਨਾਂ ਨੇ, ਕੋਈ ਇੰਨੀ ਤਕਨੀਕੀ ਜਾਣਕਾਰੀ ਨਹੀਂ ਚਾਹੀਦੀ। ਇੱਕ ਅੱਧੇ ਘੰਟੇ ਘੰਟੇ ਦੀ ਟ੍ਰੇਨਿੰਗ ਤੋਂ ਬਾਅਦ ਉਹ ਆਪ ਮਸ਼ੀਨ ਚਲਾ ਕੇ ਦੇਖ ਸਕਦੇ ਨੇ ਤੇ ਪੈਕਿੰਗ ਕਰ ਸਕਦੇ ਨੇ। ਤੇ ਜੇ ਅਸੀਂ ਗੱਲ ਕਰੀਏ ਪੈਕਿੰਗ ਦੀ ਕੀਮਤ ਦਾ, ਕੁਛ ਪੈਕਿੰਗ ਇਹੋ ਜਿਹੀਆਂ ਨੇ ਜਿਹੜਾ ਕਿ ਮਹਿੰਗੀਆਂ ਨਹੀਂ ਨੇ, ਪਰ ਜੇ ਮਹਿੰਗੀਆਂ ਪੈਕਿੰਗ ਦੀ ਗੱਲ ਕਰੀਏ ਉਹ ਉਹਨਾਂ ਪਦਾਰਥਾਂ ਲਈ ਨੇ ਜਿਹਦਾ ਵੈਲਿਊ ਆਪਣੇ ਆਪ ਹੀ ਜਿਹੜੇ ਮਹਿੰਗੇ ਹੀ ਹਨ, ਜਿਵੇਂ ਕਿ ਮੋਜ਼ਰੇਲਾ ਚੀਜ਼ ਮਹਿੰਗਾ ਵਿਕਦਾ, ਉਹਦੇ ਲਈ ਸਾਨੂੰ ਵੈਕਿਊਮ ਪੈਕ ਚਾਹੀਦਾ। ਪਰ ਸਿਰਫ ਮਸ਼ੀਨ ਦੀ ਲਾਗਤ ਹੈ, ਜਿਹੜੀ ਉਹਨਾਂ ਦੀ ਫਿਲਮ ਹੈ ਉਹਦੀ ਲਾਗਤ ਨਾ ਬਰਾਬਰ ਹੀ ਹੈ। ਤੇ ਜਦੋਂ ਕਿਸਾਨ ਵੀਰ ਪੈਕਿੰਗ ਕਰਦਾ ਹੈ, ਮੁਨਾਫਾ ਕਮਾਉਂਦਾ ਹੈ, ਤੇ ਅਸੀਂ ਇਹ ਟ੍ਰੇਨਿੰਗ 'ਚ ਵੀ ਦੱਸਦੇ ਹਾਂ ਕਿ ਸਾਲ ਦੇ ਅੰਦਰ ਉਹ ਉਹ ਮੁਨਾਫਾ ਬਰਾਬਰ ਕਰ ਲੈਂਦਾ ਮਸ਼ੀਨ ਦੇ ਕੋਸਟ ਜਿੰਨਾ, ਤੇ ਉਹਨੂੰ ਉਹ ਮਸ਼ੀਨ ਫਿਰ ਮਹਿੰਗੀ ਨਹੀਂ ਲੱਗਦੀ।
ਡਾਕਟਰ ਸਾਹਿਬ, ਅਗਲੀ ਗੱਲ ਆ ਜਾਂਦੀ ਆ ਕਿ ਸਾਡੇ ਕਿਸਾਨ ਵੀਰ ਭੈਣਾਂ ਜਿਹੜੇ ਇਹ ਸਮਾਨ ਤਿਆਰ ਕਰ ਸਕਦੇ ਆ, ਉਤਪਾਦ ਤਿਆਰ ਕਰ ਸਕਦੇ ਆ, ਕਿਉਂਕਿ ਕਿਸੇ ਨਾ ਕਿਸੇ ਢੰਗ ਨਾਲ ਉਹਨਾਂ ਦੇ ਇਹ ਪਿਤਾ ਪੁਰਖੀ ਵਿਰਸੇ ਦੇ ਵਿੱਚੋਂ ਹੀ ਗੱਲ ਜਿਹੜੀ ਆਉਂਦੀ ਆ, ਤੇ ਬਾਕੀ ਤੁਹਾਡੇ ਵਰਗੇ ਜਿਹੜੀਆਂ ਸੰਸਥਾਵਾਂ ਉਹਨਾਂ ਕੋਲੋਂ ਸਿਖਲਾਈ ਲੈ ਕੇ ਹੋਰ ਬਿਹਤਰ ਤਰੀਕੇ ਨਾਲ ਕੀਤਾ ਜਾ ਸਕਦਾ। ਪਰ ਮੰਡੀਕਾਰੀ, ਸਮਾਨ ਵੇਚਣਾ ਕਿਵੇਂ ਆ, ਤਾਂ ਕਿ ਜੇ ਅਸੀਂ ਦੋ ਰੁਪਈਏ ਲਾਏ ਆ ਤਾਂ ਸਾਨੂੰ ਜਿਹੜਾ ਵੀ ਅਸੀਂ ਦਸ, ਵੀਹ, ਤੀਹ ਪਰਸੈਂਟ ਕੋਈ ਮੁਨਾਫਾ ਲੈਣਾ, ਉਹ ਬਿਹਤਰ ਤਰੀਕੇ ਨਾਲ ਕਿਵੇਂ ਲੈ ਸਕਦੇ ਹਾਂ, ਕਿਹੜੀਆਂ ਅਸੀਂ ਮੰਡੀਆਂ ਲੱਭੀਏ, ਕਿੱਥੇ ਅਸੀਂ ਪਹੁੰਚ ਕਰੀਏ, ਉਹਦੇ ਵਾਸਤੇ ਬਹੁਤ ਜ਼ਰੂਰੀ ਆ ਕਿ ਅਸੀਂ ਉਹਨਾਂ ਨੂੰ ਜਿਹੜਾ ਕੁਝ ਦੱਸ ਸਕੀਏ।
ਸਭ ਤੋਂ ਪਹਿਲੇ ਜਦੋਂ ਕਿਸਾਨ ਵੀਰ ਇਹ ਸੋਚਦਾ ਹੈ ਕਿ ਮੈਂ ਵੈਲਿਊ ਐਡੀਸ਼ਨ ਕਰਨੀ ਹੈ ਜਾਂ ਗੁਣਵੱਤਾ ਵਧਾਉਣੀ ਹੈ, ਤੇ ਉਹਨੂੰ ਪਦਾਰਥ ਕਿਹੜੇ ਬਣਾਉਣੇ ਹੈ, ਸਭ ਤੋਂ ਪਹਿਲੇ ਉਹ ਸੋਚਣਾ ਪਏਗਾ ਕਿ ਮੈਂ ਕਿਹੜੇ ਪਦਾਰਥ ਬਣਾਵਾਂ ਜਿਹੜੇ ਤੋਂ ਮੈਨੂੰ ਮੁਨਾਫਾ ਹੋ ਸਕੇ। ਇਹ ਡਿਪੈਂਡ ਕਰਦਾ ਹੈ ਉਹ ਕਿਹੜੇ ਏਰੀਆ ਵਿੱਚ ਹੈ, ਉਹਦੇ ਆਸ-ਪਾਸ ਕਿਸ ਤਰ੍ਹਾਂ ਦੀ ਮੰਡੀ ਉਪਲਬਧ ਹੈ ਜਾਂ ਕਿਹੜਾ ਪਦਾਰਥ ਹੈ, ਜਾਂ ਫਿਰ ਕਿਸ ਤਰ੍ਹਾਂ ਦਾ ਮੌਸਮ ਹੈ ਜਿਹਦੇ ਤੋਂ ਉਹ ਪਦਾਰਥ ਬਣਾਏ ਜਿਹੜਾ ਕਿ ਵਿਕੇ। ਜਿਵੇਂ ਕਿ ਹੁਣ ਗਰਮੀਆਂ ਦਾ ਮੌਸਮ ਚੱਲ ਰਿਹਾ ਤੇ ਸਾਡੀ ਕੋਸ਼ਿਸ਼ ਹੁੰਦੀ ਹੈ, ਜਿਵੇਂ ਸਾਡਾ ਡੇਅਰੀ ਪਲਾਂਟ ਵੀ ਹੈ, ਕਿ ਅਸੀਂ ਉਹਦੇ ਵਿੱਚ ਫਲੇਵਰਡ ਮਿਲਕ ਹੁੰਦਾ ਜਿਹਨੂੰ ਸੁਗੰਧਿਤ ਦੁੱਧ ਕਹਿੰਦੇ ਆ, ਉਹ ਬਣਾਈਏ ਜਾਂ ਲੱਸੀ ਬਣਾਈਏ, ਮਸਾਲਾ ਲੱਸੀ ਬਣਾਈਏ, ਕਿਉਂਕਿ ਗਰਮੀਆਂ 'ਚ ਇਹ ਚੀਜ਼ਾਂ ਦੀ ਲਾਗਤ ਜ਼ਿਆਦਾ ਹੁੰਦੀ ਹੈ। ਤੇ ਅਸੀਂ ਉਹ ਕੋਸ਼ਿਸ਼ ਕਰਦੇ ਹਾਂ ਕਿਸਾਨ ਨੂੰ ਕਿ ਤੁਸੀਂ ਸੀਜ਼ਨ ਦੇ ਹਿਸਾਬ ਸਿਰ ਆਪਣਾ ਜਿਹੜਾ ਪਦਾਰਥ ਹੈ ਉਹ ਬਣਾਓ। ਫਿਰ ਆਸ-ਪਾਸ ਦੀ ਮੰਡੀ ਸਭ ਤੋਂ ਜ਼ਿਆਦਾ ਅਸੀਂ ਕਹਿੰਦੇ, ਜਦੋਂ ਅਸੀਂ ਪਿੰਡਾਂ 'ਚ ਵੀ ਦੱਸਣ ਜਾਂਦੇ ਹਾਂ ਤੇ ਅਸੀਂ ਉਹਨੂੰ ਕਹਿੰਦੇ ਕਿ ਤੁਸੀਂ ਜੇ ਪਦਾਰਥ ਬਣਾਏ, ਸਭ ਤੋਂ ਪਹਿਲੇ ਜਿਵੇਂ ਗੁਰਦੁਆਰਾ ਸਾਹਿਬ ਹੈ, ਉਸ ਤੋਂ ਬਾਅਦ ਉਸ ਦੇ ਬਾਹਰ ਆਪਣੇ ਪਦਾਰਥ ਵੇਚਣੇ ਸ਼ੁਰੂ ਕਰੋ, ਛੋਟੇ ਪੱਧਰ ਤੋਂ ਸ਼ੁਰੂ ਕਰੋ। ਫਿਰ ਜੋ ਤੁਹਾਨੂੰ ਲੱਗਦਾ ਹੈ ਜੇ ਕਿਸਾਨ ਵੀਰ ਦੇ ਆਸ-ਪਾਸ ਕੋਈ ਹੋਰ ਪਿੰਡ ਲੱਗਦੇ ਨੇ, ਉੱਥੇ ਉਹ ਪਦਾਰਥ ਵੇਚ ਸਕਦਾ ਹੈ। ਜੇ ਉਹ ਸ਼ਹਿਰ ਦੇ ਨੇੜੇ ਹੈ, ਯੂਨੀਵਰਸਿਟੀ ਦੇ ਨੇੜੇ ਹੈ, ਫਿਰ ਉਹ ਇੱਥੇ ਆ ਕੇ ਵੀ ਆਪਣੇ ਪਦਾਰਥ ਬਾਹਰ ਲਾ ਕੇ, ਜਾਂ ਸਾਡੇ ਕੋਲ ਕਿਸਾਨ ਮੇਲਾ ਲੱਗਦਾ ਹੈ, ਪਸ਼ੂ ਪਾਲਣ ਮੇਲਾ ਲੱਗਦਾ ਹੈ, ਉੱਥੇ ਕਿਸਾਨ ਵੀਰ ਆ ਕੇ ਆਪਣੇ ਨਵੇਂ ਪਦਾਰਥ ਵੇਚ ਸਕਦੇ ਨੇ ਤੇ ਦੇਖ ਸਕਦੇ ਨੇ ਕਿ ਉਹਨਾਂ ਨੂੰ ਕਿੰਨਾ ਪ੍ਰੋਫਿਟ ਹੋ ਰਿਹਾ। ਜੇ ਹੁਣ ਆਪਾਂ ਸਰਦੀਆਂ ਦੀ ਗੱਲ ਕਰੀਏ, ਸਰਦੀਆਂ 'ਚ ਅਸੀਂ ਕਹਿੰਦੇ ਹਾਂ ਮਿਠਾਈਆਂ ਬਣਾਓ, ਕਿਉਂਕਿ ਸਾਡਾ ਜਿਹੜੇ ਫੈਸਟੀਵਲ ਵੀ ਆ ਜਾਂਦੇ ਨੇ, ਸਰਦੀਆਂ ਵਿੱਚ ਘਿਓ ਦੀ ਲਾਗਤ ਜ਼ਿਆਦਾ ਹੁੰਦੀ ਹੈ। ਤੇ ਫਿਰ ਕਿਸਾਨ ਵੀਰਾਂ ਨੂੰ ਕਹਿੰਦੇ ਆ ਕਿ ਤੁਸੀਂ ਫਲੇਵਰਡ ਦੁੱਧ ਨਾ ਬਣਾ ਕੇ ਤੁਸੀਂ ਮਿਠਾਈਆਂ ਬਣਾਓ, ਮਿਲਕ ਕੇਕ, ਬਰਫੀ, ਢੋਡਾ ਬਰਫੀ, ਉਹ ਸਭ ਬਣਾਓ ਤੇ ਘਿਓ ਬਣਾਓ ਤਾਂ ਕਿ ਉਹ ਤੁਹਾਡਾ ਜ਼ਿਆਦਾ ਵਿਕੇ। ਪਰ ਸਭ ਤੋਂ ਪਹਿਲੀ ਗੱਲ ਇਹੀ ਹੈ ਕਿ ਗੁਣਵੱਤਾ ਵਧਾਉਣ ਲਈ ਤੁਹਾਨੂੰ ਸਾਫ਼ ਸੁਥਰਾ ਕੰਮ ਕਰਨਾ ਪੈਣਾ। ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜਦੋਂ ਵੀ ਉਹ ਪਦਾਰਥ ਬਣਾਉਣ, ਸਾਫ਼ ਭਾਂਡੇ, ਸਾਫ਼ ਹੱਥਾਂ ਨਾਲ ਕੰਮ ਕਰਨ, ਤਾਂ ਕਿ ਉਹੀ ਤੁਹਾਡੇ ਜਿਹੜੇ ਪਦਾਰਥਾਂ ਦੀ ਹੈ ਗੁਣਵੱਤਾ ਵਧਾ ਦਿੰਦਾ।
ਇਹਨਾਂ ਚੀਜ਼ਾਂ ਦੇ ਵਿੱਚ, ਇਹਨਾਂ ਗੱਲਾਂ ਦੇ ਵਿੱਚ ਸਿਖਲਾਈ ਬਹੁਤ ਮਹੱਤਵਪੂਰਨ ਹੈ ਕਿ ਉਹ ਕਿਸੇ ਚੰਗੇ ਗੁਰੂ ਦੇ ਕੋਲੋਂ ਜੇ ਸਿੱਖਿਆ ਲੈ ਲੈਣ। ਤੁਸੀਂ ਗੱਲ ਸ਼ੁਰੂ ਕੀਤੀ ਸੀ ਕਿ ਸਿਖਲਾਈ ਜਿਹੜੀ ਯੂਨੀਵਰਸਿਟੀ ਵਿਖੇ ਦਿੱਤੀ ਜਾਂਦੀ ਆ, ਉਹਦੇ ਬਾਰੇ ਸਾਨੂੰ ਥੋੜ੍ਹਾ ਵਿਸਥਾਰ 'ਚ ਦੱਸੋ ਕਿ ਜੇ ਕਿਸੇ ਸਾਡੇ ਕਿਸਾਨ ਵੀਰ ਭੈਣ ਨੇ ਕੋਈ ਸਿਖਲਾਈ ਲੈਣੀ ਹੋਏ, ਉਹ ਕਿਵੇਂ ਸੰਪਰਕ ਕਰ ਸਕਦਾ ਹੈ, ਕੋਈ ਉਹਦਾ ਕੋਈ ਫਾਰਮ ਭਰਨਾ ਪੈਂਦਾ ਹੈ ਜਾਂ ਉਹ ਤੁਹਾਡੇ ਕੋਲ ਇੱਥੇ ਯੂਨੀਵਰਸਿਟੀ ਦੇ ਵਿੱਚ ਆਏ, ਕੋਈ ਸਿਖਲਾਈ ਦੀ ਫੀਸ ਲੱਗਦੀ ਆ, ਕਿੰਨੇ ਚਿਰ ਦੀ ਆ, ਕਿਸ ਤਰੀਕੇ ਨਾਲ ਉਹਦਾ ਰਹਿਣ ਬਹਿਣ ਦਾ ਕੋਈ ਇੰਤਜ਼ਾਮ ਇੱਥੇ ਹੋ ਸਕਦਾ, ਉਹਦੇ ਬਾਰੇ ਸਾਡੇ ਜਿਹੜੇ ਆ ਉਹ ਦਰਸ਼ਕ ਉਹਨਾਂ ਨੂੰ ਜ਼ਰੂਰ ਰੂਬਰੂ ਕਰਾਓ।
ਹਰਪ੍ਰੀਤ ਜੀ, ਸਾਡੇ ਕੋਲ ਇੱਥੇ ਨਾ ਦੋ ਤਰ੍ਹਾਂ ਦੇ ਟ੍ਰੇਨਿੰਗ ਕੋਰਸ ਨੇ। ਇੱਕ ਹੈ ਪੰਜ ਦਿਨ ਦਾ ਬੇਸਿਕ ਕੋਰਸ ਜਿਹਨੂੰ ਆਪਾਂ ਕਹਿੰਦੇ ਆ। ਉਹ ਪੰਜ ਦਿਨ ਦਾ ਕੋਰਸ ਕੋਈ ਵੀ ਕਿਸਾਨ ਵੀਰ ਜਾਂ ਭੈਣ ਇੱਥੇ ਆ ਕੇ ਕਰ ਸਕਦੇ ਨੇ। ਉਹ ਪੰਜ ਦਿਨ 'ਚ ਉਹਨਾਂ ਨੂੰ ਸ਼ੁਰੂਆਤ ਦਾ ਦੱਸਿਆ ਜਾਂਦਾ ਹੈ ਕਿ ਉਹ ਦੁੱਧ ਦਾ ਚੈੱਕ ਕਿਵੇਂ ਕਰਨ। ਫਿਰ ਅਗਲੇ ਦਿਨ ਹੁੰਦੇ ਮਿਲਕ ਕੇਕ, ਬਰਫੀ ਬਣਾਉਣ ਦੇ ਲੈਕਚਰ ਹੁੰਦੇ ਨੇ ਤੇ ਉਸ ਤੋਂ ਬਾਅਦ ਹੁੰਦਾ ਘਿਓ ਬਣਾਉਣ ਦਾ, ਫਲੇਵਰ ਦੁੱਧ, ਲੱਸੀ। ਤੇ ਸਾਡੇ ਕੋਲ ਜਿਵੇਂ ਇੱਥੇ ਕਿ ਐਕਸਪੈਰੀਮੈਂਟਲ ਡੇਅਰੀ ਪਲਾਂਟ ਹੈ ਕਾਲਜ ਕੋਲ, ਜਿੱਥੇ ਕਿ ਦੋ ਹਜ਼ਾਰ ਲੀਟਰ ਦੁੱਧ ਰੋਜ਼ ਪ੍ਰੋਸੈਸ ਹੁੰਦਾ ਤੇ ਵੱਖ-ਵੱਖ ਪਦਾਰਥ ਬਣਾਏ ਜਾਂਦੇ ਨੇ, ਤੇ ਉੱਥੇ ਆ ਕੇ ਉਹ ਹੈਂਡਸ ਔਨ ਟ੍ਰੇਨਿੰਗ ਲੈ ਸਕਦਾ ਹੈ। ਕਿਸਾਨ ਵੀਰ ਆਪਣੇ ਸਾਹਮਣੇ ਦੇਖ ਸਕਦੇ ਨੇ ਕਿ ਵੱਖ-ਵੱਖ ਪਦਾਰਥ ਕਿਵੇਂ ਬਣ ਰਹੇ ਨੇ। ਸਾਰੀ ਜਿਹੜੀਆਂ ਪੈਕਿੰਗ ਮਸ਼ੀਨਾਂ ਜਿਹੜੇ ਵੀ ਮੈਂ ਦੱਸ ਰਹੀ ਹਾਂ, ਉਹ ਸਾਰੀਆਂ ਉੱਥੇ ਉਪਲਬਧ ਨੇ। ਤੇ ਕਿਸਾਨ ਵੀਰ ਕੀ ਜਦੋਂ ਉਹ ਆਪਣੇ ਸਾਹਮਣੇ ਬਣਦੇ ਦੇਖਦੇ ਨੇ ਪਦਾਰਥ ਦੋ ਹਜ਼ਾਰ ਲੀਟਰ ਦਾ, ਉਹਨਾਂ 'ਚ ਉਹ ਹੌਸਲਾ ਆਉਂਦਾ ਕਿ ਅਸੀਂ ਵੀ ਇਹ ਕੰਮ ਕਰ ਸਕਦੇ ਹਾਂ। ਇੱਕ ਤੇ ਹੈ ਪੰਜ ਦਿਨਾਂ ਦਾ ਕੋਰਸ, ਇਹਦੇ 'ਚ ਤੁਹਾਨੂੰ ਐਂਡ ਤੱਕ packing, F S S A I registration, ਉਹ ਸਾਰੇ ਬਾਰੇ ਵੀ ਦੱਸਿਆ ਜਾਂਦਾ। ਤੁਸੀਂ ਲੇਬਲਿੰਗ ਤੇ ਕੀ ਕੀ ਲਿਖਣਾ ਹੈ, ਕੀ ਕੀ ਜ਼ਰੂਰੀ ਹੈ, ਉਹ ਦੱਸਿਆ ਜਾਂਦਾ ਹੈ। ਉਸ ਤੋਂ ਬਾਅਦ ਕਿਸਾਨ ਵੀਰਾਂ ਨੂੰ, ਭੈਣਾਂ ਨੂੰ ਸਰਟੀਫਿਕੇਟ ਵੀ ਦਿੱਤਾ ਜਾਂਦਾ ਪੰਜ ਦਿਨ ਦੇ ਟ੍ਰੇਨਿੰਗ ਕੋਰਸ ਦਾ। ਇਸ ਤੋਂ ਇਲਾਵਾ ਜਿਹੜਾ ਦੂਸਰਾ ਟ੍ਰੇਨਿੰਗ ਕੋਰਸ ਹੈ, ਉਹ ਹੈ ਇੱਕ ਦਿਨ ਦਾ ਜਾਂ ਦੋ ਦਿਨ ਦਾ। ਉਹਨੂੰ ਅਸੀਂ ਕਹਿੰਦੇ ਹਾਂ ਕਸਟਮਾਈਜ਼ਡ ਟ੍ਰੇਨਿੰਗ, ਕਿ ਹੋ ਸਕਦਾ ਹੈ ਕੋਈ ਡੇਅਰੀ ਐਂਟਰਪ੍ਰੈਨਿਓਰ ਜਾਂ ਕਿਸਾਨ ਵੀਰ ਪਹਿਲੇ ਤੋਂ ਕੰਮ ਕਰ ਰਿਹਾ, ਪਰ ਉਹ ਕੁਝ ਇਹੋ ਜਿਹਾ ਪਦਾਰਥ ਹੈ, ਕਹਿ ਸਕਦੇ ਹਾਂ ਚੀਜ਼ ਹੈ, ਉਹਨੂੰ ਨਹੀਂ ਬਣਾਉਣਾ ਆਉਂਦਾ, ਉਹ ਚੀਜ਼ ਸਿੱਖਣਾ ਚਾਹੁੰਦਾ ਹੈ ਜਾਂ ਪਨੀਰ ਜਾਂ ਮਸਾਲਾ ਪਨੀਰ ਸਿੱਖਣਾ ਚਾਹੁੰਦਾ ਹੈ। ਫਿਰ ਉਹ ਇੱਕ ਜਾਂ ਦੋ ਦਿਨ ਦਾ ਟ੍ਰੇਨਿੰਗ ਕੋਰਸ ਉਹਨਾਂ ਲਈ ਕਸਟਮਾਈਜ਼ ਕੀਤਾ ਜਾਂਦਾ ਹੈ, ਉਹਨਾਂ ਲਈ ਹੀ ਬਣਾਇਆ ਜਾਂਦਾ ਹੈ ਤੇ ਉਹਨਾਂ ਦੇ ਰੁਝਾਨ ਦੇ ਹਿਸਾਬ ਸਿਰ ਕਿ ਉਹ ਕੀ ਚਾਹੁੰਦੇ ਨੇ, ਕੀ ਸਿੱਖਣਾ ਚਾਹੁੰਦੇ ਨੇ। ਤੇ ਜਿਹੜਾ ਪੰਜ ਦਿਨ ਦੀ ਟ੍ਰੇਨਿੰਗ ਕੋਰਸ ਹੈ, ਉਹਦੇ 'ਚ ਹੁੰਦੇ ਆ ਸਾਡੇ ਪੱਚੀ ਕਿਸਾਨ। ਜਦੋਂ ਸਾਡੇ ਕੋਲ ਪੱਚੀ ਕਿਸਾਨ ਹੋ ਜਾਂਦੇ ਨੇ ਤਿੰਨ ਚਾਰ ਮਹੀਨੇ 'ਚ, ਉਸ ਤੋਂ ਬਾਅਦ ਅਸੀਂ ਇਹ ਟ੍ਰੇਨਿੰਗ ਕੋਰਸ ਲਾਉਂਦੇ ਹਾਂ। ਤੇ ਜਿਹੜਾ ਇਹ ਦੂਸਰਾ ਹੈ ਇੱਕ ਦਿਨ ਦਾ ਜਾਂ ਦੋ ਦਿਨ ਦਾ, ਇਹ ਜਦੋਂ ਵੀ ਕੋਈ ਕਿਸਾਨ ਵੀਰ ਸਾਨੂੰ ਰਿਕੁਐਸਟ ਦੇ ਦਿੰਦਾ ਕਿ ਮੈਨੂੰ ਇਹ ਸਿੱਖਣਾ ਹੈ, ਅਸੀਂ ਉਹਨਾਂ ਲਈ ਤੁਰੰਤ ਇੱਕ ਜਾਂ ਦੋ ਦਿਨ ਦਾ ਟ੍ਰੇਨਿੰਗ ਕੋਰਸ ਉਪਲਬਧ ਕਰਾ ਦਿੰਦੇ ਹਾਂ। ਤੇ ਜੇ ਤੁਸੀਂ ਇਹ ਫੀਸ ਦੀ ਗੱਲ ਕਰੋ ਤੇ ਜਿਹੜਾ ਸਾਡਾ ਪੰਜ ਦਿਨ ਦਾ ਟ੍ਰੇਨਿੰਗ ਕੋਰਸ ਹੈ, ਉਹਦੀ ਫੀਸ ਹੈ ਹਜ਼ਾਰ ਰੁਪਇਆ ਪੰਜ ਦਿਨ ਦਾ ਟੋਟਲ। ਤੇ ਜਿਹੜਾ ਸਾਡਾ ਕਸਟਮਾਈਜ਼ਡ ਟ੍ਰੇਨਿੰਗ ਕੋਰਸ ਹੈ, ਉਹਦੀ ਫੀਸ ਹੈ ਤਿੰਨ ਹਜ਼ਾਰ ਰੁਪਇਆ ਇੱਕ ਦਿਨ ਦਾ, ਕਿਉਂਕਿ ਉਹ ਤੁਹਾਡੇ ਇਕੱਲੇ ਲਈ ਲਾਇਆ ਜਾਣਾ ਹੈ ਤੇ ਇਸ ਲਈ ਉਹ ਤਿੰਨ ਹਜ਼ਾਰ ਲੈਂਦੇ ਹਾਂ। ਤੇ ਇਸ ਤੋਂ ਬਾਅਦ ਹੈ ਜੇ ਅਸੀਂ ਗੱਲ ਕਰੀਏ ਸੁਆਨੀਆਂ ਦੀ, ਸੁਆਨੀਆਂ ਲਈ ਇੱਕ ਉਪਲਬਧ ਜਿਹੜੀ ਸੁਵਿਧਾ ਕਰਾਈ ਹੈ ਯੂਨੀਵਰਸਿਟੀ ਨੇ ਕਿ ਜਿਹੜਾ ਹਜ਼ਾਰ ਰੁਪਏ ਵਾਲਾ ਕੋਰਸ ਪੰਜ ਦਿਨ ਦਾ ਕੋਰਸ ਹੈ, ਜੇ ਕੋਈ ਕਿਸ ਵੀਰ ਸਾਡੀ ਭੈਣ ਆਂਦੀ ਹੈ ਇੱਥੇ ਕੋਰਸ ਕਰਨ ਤੇ ਉਹਨਾਂ ਤੋਂ ਕੋਈ ਵੀ ਫੀਸ ਨਹੀਂ ਲਈ ਜਾਂਦੀ। ਕਿਸਾਨ ਬੀਬੀਆਂ ਲਈ ਜਿਹੜਾ ਪੰਜ ਦਿਨ ਦਾ ਕੋਰਸ ਹੈ ਬਿਲਕੁਲ ਮੁਫਤ ਹੈ, ਕਿਉਂਕਿ ਯੂਨੀਵਰਸਿਟੀ ਵੀ ਚਾਹੁੰਦੀ ਹੈ ਕਿ ਸਾਡੀਆਂ ਜਿਹੜੀਆਂ ਭੈਣਾਂ ਨੇ ਅੱਗੇ ਵਧਣ, ਕੰਮ ਕਰਨ, ਸਿੱਖਣ ਤੇ ਵੈਲਿਊ ਐਡੀਸ਼ਨ ਵਿੱਚ ਆਪਣਾ ਯੋਗਦਾਨ ਪਾਉਣ।
ਡਾਕਟਰ ਗੋਪਿਕਾ ਜੀ, ਜਦੋਂ ਇਹ ਪੰਜ ਦਿਨ ਦਾ ਕੋਰਸ ਚੱਲਦਾ ਹੈ, ਉਹ ਫਿਰ ਕੋਈ ਰਹਿਣ ਰੁਕਣ ਦਾ ਜਿਹੜਾ ਪ੍ਰਬੰਧ ਆ ਉਹ ਕਿਸ ਤਰੀਕੇ ਨਾਲ ਜਿਹੜਾ ਇੱਥੇ ਹੋ ਸਕਦਾ, ਜਾਂ ਕੋਈ ਉਹਨਾਂ ਨੂੰ ਰੋਜ਼ ਹੀ ਇੱਥੇ ਆਉਣਾ ਪਊਗਾ, ਜਾਂ ਕਿਸ ਤਰੀਕੇ ਦੇ ਨਾਲ ਜਿਹੜਾ ਵਾ ਤੁਸੀਂ ਇੱਥੇ ਪ੍ਰਬੰਧ ਬੰਦੋਬਸਤ ਕਰਦੇ ਜੇ ਕਿ ਕੋਈ ਇਹੋ ਜਿਹੀ ਦਿੱਕਤ ਪਰੇਸ਼ਾਨੀ ਜਿਹੜੀ ਨਾ ਆਏ?
ਜਦੋਂ ਪੰਜ ਦਿਨ ਦਾ ਕੋਰਸ ਹੁੰਦਾ ਹੈ, ਇਹ ਹੁੰਦਾ ਨੌਂ ਤੋਂ ਪੰਜ, ਨੌਂ ਤੋਂ ਪੰਜ, ਪੰਜ ਦਿਨ ਕਿਸਾਨ ਵੀਰਾਂ ਨੇ ਜਾਂ ਭੈਣਾਂ ਨੇ ਆਉਣਾ ਹੁੰਦਾ ਤੇ ਉਹਨਾਂ ਦੇ ਰਹਿਣ ਦਾ ਪ੍ਰਬੰਧ ਇੱਥੇ ਹੋ ਜਾਂਦਾ, ਗੈਸਟ ਹਾਊਸ ਵਿੱਚ ਕਮਰੇ ਹੈ ਤੇ ਜਿਹੜੇ ਕਿ ਉਹਨਾਂ ਨੂੰ ਉਪਲਬਧ ਕਰਾਏ ਜਾਂਦੇ ਨੇ, ਪਰ ਉਹਨਾਂ ਦੀ ਫੀਸ ਉਹਨਾਂ ਨੇ ਆਪ ਦੇਣੀ ਹੁੰਦੀ ਹੈ।
ਜੀ। ਜੀ।
ਤੇ ਵੈਸੇ ਤੇ ਜ਼ਿਆਦਾ ਜੇ ਨੇੜੇ ਤੋਂ ਕਿਸਾਨ ਆਉਂਦੇ ਆ ਤੇ ਉਹ ਨੌ ਆ ਕੇ ਪੰਜ ਤੋਂ ਆਪਣੇ ਘਰਾਂ ਨੂੰ ਮੁੜ ਜਾਂਦੇ ਨੇ, ਪਰ ਜੇ ਕੋਈ ਰਹਿਣਾ ਚਾਹੇ ਤੇ ਉਹਨਾਂ ਦੀ ਸੁਵਿਧਾ ਦਾ ਪੂਰਾ ਧਿਆਨ ਰੱਖਿਆ ਜਾਂਦਾ, ਉਹਨਾਂ ਨੂੰ ਸੁਵਿਧਾ ਉਪਲਬਧ ਕਰਾਈ ਜਾਂਦੀ ਹੈ ਰਹਿਣ ਦੀ।
ਕਿਉਂਕਿ ਡਾਕਟਰ ਸਾਹਿਬ, ਸੰਸਥਾਵਾਂ ਦਾ ਕੰਮ ਤੇ ਇਹ ਹੁੰਦਾ ਹੈ ਕਿ ਹੱਥ ਫੜ ਕੇ ਅੱਗੇ ਲੈ ਕੇ ਜਾਣਾ, ਤੇ ਉਸ ਪੱਖੋਂ ਮੈਨੂੰ ਕੁਛ ਤੁਸੀਂ ਇਹੋ ਜਿਹਾ ਵੀ ਦੱਸੋ ਕਿ ਤੁਹਾਡੇ ਕੋਈ ਸਫਲ ਕਿਸਾਨ ਜਿਹੜੇ ਕਈਆਂ ਨੂੰ ਕੋਈ ਮੁਸ਼ਕਲਾਂ ਆਈਆਂ ਹੋਣਗੀਆਂ, ਕੁਛ ਇਹੋ ਜਿਹੇ ਹੋਣਗੇ ਜਿਹੜੇ ਪਹਿਲੀ ਵਾਰ ਹੀ ਜਿਹੜਾ ਸ਼ੂਟ ਵੱਟ ਕੇ ਦੌੜ ਪਏ ਹੋਣਗੇ, ਕਿ ਜਦੋਂ ਕੋਈ ਇੱਥੋਂ ਸਿਖਲਾਈ ਲੈ ਕੇ ਜਾਂਦਾ ਹੈ ਉਹ ਤੋਂ ਬਾਅਦ ਕੋਈ ਮੁਸ਼ਕਲ ਸਮੱਸਿਆ ਆਏ ਜਾਂ ਉਹ ਅੱਗੇ ਵਧਣ ਵਾਸਤੇ ਵੀ ਚੰਗਾ ਕਰ ਰਿਹਾ ਵਾ ਪਰ ਹੋਰ ਅੱਗੇ ਵਧਣ ਵਾਸਤੇ, ਉਹਦੇ ਤੋਂ ਬਾਅਦ ਜਿਹੜੀ ਯੂਨੀਵਰਸਿਟੀ ਕਿਵੇਂ ਸਹਾਈ ਹੁੰਦੀ ਉਹਨਾਂ ਦੇ?
ਦੇਖੋ, ਜਦੋਂ ਵੀ ਕਿਸਾਨ ਸਾਡੇ ਤੋਂ ਪੰਜ ਦਿਨ ਦੀ ਟ੍ਰੇਨਿੰਗ ਲੈ ਕੇ ਜਾਂਦਾ ਹੈ, ਉਹ ਸਾਡੇ ਨਾਲ ਜੁੜ ਜਾਂਦਾ ਹੈ। ਤੇ ਇਹ ਨਹੀਂ ਕਿ ਅਸੀਂ ਉਹਨਾਂ ਨੂੰ ਟ੍ਰੇਨਿੰਗ ਦੇ ਦਿੱਤੀ, ਉਸ ਤੋਂ ਬਾਅਦ ਉਹ ਸਾਡੇ ਕੋਲ ਵਾਪਸ ਨਹੀਂ ਆਉਂਦੇ। ਬਹੁਤ ਸੇ ਕਿਸਾਨ ਨੇ ਜਿਹੜੇ ਕਿ ਜਦੋਂ ਵੀ ਉਹਨਾਂ ਨੂੰ ਜਦੋਂ ਆਪਣੇ ਘਰ ਜਾ ਕੇ ਕੰਮ ਕਰਦੇ ਨੇ, ਉਹਨਾਂ ਨੂੰ ਕੋਈ ਨਾ ਕੋਈ ਔਕੜ ਆਉਂਦੀ ਹੈ, ਪਰ ਉਹ ਫਿਰ ਜਾਂ ਤਾਂ ਫੋਨ ਦੇ ਜ਼ਰੀਏ ਸਾਨੂੰ, ਜੇ ਛੋਟੀ ਪ੍ਰੋਬਲਮ ਹੁੰਦੀ ਹੈ, ਫੋਨ ਦੇ ਜ਼ਰੀਏ ਸਾਨੂੰ ਪੁੱਛ ਲੈਂਦੇ ਨੇ, ਨਹੀਂ ਤੇ ਫਿਰ ਉਹ ਸਾਡੇ ਕੋਲ ਵਾਪਸ ਆ ਕੇ ਦੁਬਾਰਾ ਸਿੱਖ ਕੇ ਜਾਂਦੇ ਨੇ। ਜਦੋਂ ਇੱਕ ਵਾਰ ਅਸੀਂ ਸਿਖਾਤਾ ਤੇ ਉਸ ਤੋਂ ਬਾਅਦ ਅਸੀਂ ਉਹਨਾਂ ਦੀ ਹੈਂਡ ਹੋਲਡਿੰਗ ਪੂਰੀ ਕਰਦੇ ਹਾਂ। ਜੇ ਹੋਇਆ ਕਿ ਸਪਲਾਇਰ ਕਿੱਥੋਂ ਮਿਲਣਾ ਹੈ ਜਾਂ ਪੈਕਿੰਗ ਮਟੀਰੀਅਲ ਦਾ ਸਮਾਨ ਕਿੱਥੋਂ ਮਿਲਣਾ ਹੈ, ਅਸੀਂ ਉਹਨਾਂ ਨੂੰ ਜਾਣੂ ਕਰਾਉਂਦੇ ਹਾਂ ਕਿ ਇਹ ਸਪਲਾਇਰ ਹੈ, ਇਹ ਤੁਸੀਂ ਜਿਹਨੂੰ ਦੇਖ ਕੇ ਤੁਸੀਂ ਲੈ ਲੈਣਾ। ਤੇ ਯੂਨੀਵਰਸਿਟੀ ਦਾ ਕੀ ਹੈ ਕਿ ਅਸੀਂ ਪੂਰੀ ਹੈਂਡ ਹੋਲਡਿੰਗ ਕਰਦੇ ਹਾਂ, ਜਦੋਂ ਵੀ ਕਿਸਾਨ ਸਾਡੇ ਕੋਲ ਆਏ ਤੇ ਸਿੱਖ ਕੇ ਜਾਏ ਤੇ ਸਾਡੇ ਨਾਲ ਜੁੜ ਜਾਏ।
ਵੇਖੋ, ਕੋਈ ਵੀ ਚੀਜ਼ ਜਿਹੜੀ ਆ, ਭਾਵੇਂ ਜਿਹੜੀ ਆ ਉਹ ਆਪਾਂ ਕਹੀਏ ਵੀ ਸਨਮਾਨ ਦੀ ਜਿਹੜੀ ਸ਼ਾਬਾਸ਼ੀ ਆ ਉਹ ਵੀ ਕਾਫੀ ਹੁੰਦੀ ਆ, ਪਰ ਜੇ ਇਸ ਤਰੀਕੇ ਨਾਲ ਸਨਮਾਨ ਕਿਸੇ ਮੰਚ 'ਤੇ ਮਿਲਦਾ ਹੈ ਤਾਂ ਸਾਡੇ ਕਿਸਾਨ ਵੀਰ ਵੀ ਜਿਹੜੇ ਉਹ ਖੁਸ਼ੀ ਹਾਸਲ ਕਰਦੇ ਨੇ ਕਿ ਸਾਨੂੰ ਕਿਸੇ ਵੱਡੇ ਮੰਚ 'ਤੇ ਸਨਮਾਨਿਤ ਕੀਤਾ ਗਿਆ। ਉਸ ਪੱਖੋਂ ਜਿਹੜਾ ਕਿ ਜਿਹੜੇ ਇਹੋ ਜਿਹੇ ਗੁਣਵੱਤਾ ਭਰਪੂਰ ਉਤਪਾਦ ਨੇ ਉਹਦੇ ਵਿੱਚ ਯੂਨੀਵਰਸਿਟੀ ਜਿਹੜੇ ਇਹੋ ਜਿਹੇ ਸਨਮਾਨ ਦਿੰਦੀ ਹੈ, ਉਹਦੇ ਵਾਸਤੇ ਸਾਡਾ ਕਿਸਾਨ ਵੀਰ ਕਿਵੇਂ ਅੱਗੇ ਆ ਸਕਦਾ, ਕਿਵੇਂ ਉਹ ਤੁਹਾਡੇ ਤੱਕ ਪਹੁੰਚ ਸਕ ਕਰ ਸਕਦਾ? ਕਿਉਂਕਿ ਕਈ ਸਾਡੇ ਸੱਜਣਾ ਭੈਣਾਂ ਨੂੰ ਜਿਹੜਾ ਵਾ ਉਹ ਪਤਾ ਹੀ ਨਹੀਂ ਹੋ ਸਕਦਾ ਕਿ ਕਿਸ ਤਰੀਕੇ ਨਾਲ ਇੱਥੇ ਅਸੀਂ ਇੱਥੇ ਆਈਏ, ਉਹਦੇ ਬਾਰੇ ਵੀ ਕੁਛ ਚਾਨਣਾ ਪਾਓ।
ਹਰਪ੍ਰੀਤ ਜੀ, ਜਿਹੜਾ ਮੇਲਾ ਆਉਣ ਵਾਲਾ ਹੈ, ਪਸ਼ੂ ਪਾਲਣ ਮੇਲਾ ਤੇਰਾਂ ਚੌਦਾਂ ਸਤੰਬਰ ਨੂੰ ਆਉਣ ਵਾਲਾ ਹੈ, ਉਹਦੇ ਵਿੱਚ ਇਹ ਚੀਫ ਮਿਨਿਸਟਰ ਅਵਾਰਡ ਦਿੱਤਾ ਜਾਏਗਾ। ਕੋਈ ਵੀ ਕਿਸਾਨ ਵੀਰ ਜਾਂ ਭੈਣ ਜਿਹੜੇ ਕਿ ਵੈਲਿਊ ਐਡੀਸ਼ਨ ਕਰਦੇ ਨੇ, ਗੁਣਵੱਤਾ ਵਿੱਚ ਵਾਧਾ ਕਰਦੇ ਨੇ, ਉਹ ਇੱਥੇ ਅਪਲਾਈ ਕਰ ਸਕਦੇ ਨੇ। ਅਪਲਾਈ ਕਰਨ ਦੀ ਡੇਟ ਹੈ ਬਾਰਾਂ ਅਗਸਤ ਲਾਸਟ। ਤੇ ਸਾਡੇ ਗੜਵਾਸੂ ਡੋਟ ਇਨ ਵੈਬਸਾਈਟ ਤੇ ਜੋ ਜਾਣੂ ਹੋਏ ਆਨਲਾਈਨ ਸਿਸਟਮ ਨਾਲ, ਤੇ ਉਹ ਗੜਵਾਸੂ ਡੋਟ ਇਨ ਤੇ ਇਹਦਾ ਫਾਰਮ ਡਾਊਨਲੋਡ ਕਰਕੇ ਭਰ ਕੇ ਪ੍ਰਸਾਰ ਸਿੱਖਿਆ ਜਿਹੜਾ ਸਾਡਾ ਡਿਪਾਰਟਮੈਂਟ ਹੈ ਉੱਥੇ ਦੇ ਸਕਦਾ ਹੈ, ਜਾਂ ਫਿਰ ਪ੍ਰਸਾਰ ਸਿੱਖਿਆ ਡਿਪਾਰਟਮੈਂਟ ਆ ਕੇ ਉਹ ਫਾਰਮ ਲੈ ਕੇ ਉੱਥੇ ਭਰ ਕੇ ਦੇ ਸਕਦਾ ਹੈ। ਤੇ ਉਸ ਤੋਂ ਬਾਅਦ ਕੀ ਹੁੰਦਾ ਕਿ ਜਦੋਂ ਕਿਸਾਨ ਵੀਰ ਅਪਲਾਈ ਕਰਦੇ ਨੇ, ਉਸ ਤੋਂ ਬਾਅਦ ਯੂਨੀਵਰਸਿਟੀ ਦੀ ਕਮੇਟੀ ਵਿਜ਼ਿਟ ਕਰਦੀ ਹੈ ਉਹਨਾਂ ਦਾ ਪਲਾਂਟ ਤੇ ਦੇਖਦੀ ਹੈ ਕਿ ਕਿਸ ਤਰ੍ਹਾਂ ਦੀ ਵੈਲਿਊ ਐਡੀਸ਼ਨ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਜਿਹੜਾ ਕਿਸਾਨ ਇੱਕ ਕਿਸਾਨ ਨੂੰ ਇਹ ਸਨਮਾਨ ਪ੍ਰਾਪਤ ਹੁੰਦਾ ਚੀਫ ਮਿਨਿਸਟਰ ਅਵਾਰਡ ਪਸ਼ੂ ਪਾਲਣ ਮੇਲਾ 'ਚ, ਜਿਹੜਾ ਕਿ ਇਸ ਵਾਰ ਦਿੱਤਾ ਜਾਏਗਾ ਤੇਰਾਂ ਚੌਦਾਂ ਸਤੰਬਰ ਨੂੰ।
ਜੀ।
ਤੇ ਹੁਣ ਇਸ ਅਵਾਰਡ 'ਚ ਮਿਲਦਾ ਕੀ ਹੈ? ਇੱਕ ਤਾਂ ਬਹੁਤ ਵੱਡਾ ਸਨਮਾਨ ਹੈ, ਕਿਸਾਨ ਵੀਰ ਬਹੁਤ ਹੀ ਖੁਸ਼ ਹੁੰਦੇ ਨੇ ਇਹਨਾਂ ਨੂੰ ਲੈ ਕੇ, ਤੇ ਉਹਨਾਂ ਨੂੰ ਇੱਕ ਤਾਂ ਗਿਆਰਾਂ ਹਜ਼ਾਰ ਕੈਸ਼ ਦਿੱਤਾ ਜਾਊਗਾ, ਇੱਕ ਉਹਨਾਂ ਦਾ ਜਿਹੜਾ ਸਾਈਟੇਸ਼ਨ ਪੜ੍ਹੀ ਜਾਊਗੀ ਉੱਥੇ।
ਸ਼ਲਾਘਾ ਪੱਤਰ ਜਿਹੜਾ ਹੋਊਗਾ।
ਹਾਂਜੀ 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 ਸ਼ਲਾਘਾ ਪੱਤਰ ਪੜ੍ਹਿਆ ਜਾਏਗਾ ਤੇ ਉਹਨਾਂ ਨੂੰ ਇੱਕ ਚਿੰਨ੍ਹ ਦਿੱਤਾ ਜਾਏਗਾ, ਸਨਮਾਨ ਚਿੰਨ੍ਹ।
ਕਿਸਾਨ ਵੀਰੋ, ਬੜੀ ਮਹੱਤਵਪੂਰਨ ਜਾਣਕਾਰੀ ਜਿਹੜੀ ਉਹ ਅੱਜ ਡਾਕਟਰ ਗੋਪਿਕਾ ਤਲਵਾੜ ਜੀ ਨੇ ਦਿੱਤੀ ਤੇ ਅਸੀਂ ਵੀ ਆਸ ਕਰਦੇ ਹਾਂ ਕਿ ਸਾਡੇ ਕਿਸਾਨ ਵੀਰ ਜਿਹੜੇ ਆ ਉਹ ਉੱਠਣਗੇ, ਪੈਰ ਪੁੱਟਣਗੇ, ਯੂਨੀਵਰਸਿਟੀ ਤੱਕ ਪਹੁੰਚਣਗੇ ਤੇ ਆਪਣਾ ਕਿੱਤਾ ਸ਼ੁਰੂ ਕਰਨ ਵਾਸਤੇ ਜੋ ਵੀ ਲੋੜੀਂਦੀਆਂ ਚੀਜ਼ਾਂ ਨੇ, ਜੋ ਵੀ ਲੋੜੀਂਦਾ ਗਿਆਨ ਹੈ, ਉਹ ਪ੍ਰਾਪਤ ਕਰਨਗੇ। ਕਿਉਂਕਿ ਵੇਖੋ, ਉੱਦਮ ਦੇ ਨਾਲ ਹੀ ਜਿਹੜਾ ਵਾ ਉਹ ਲక్ష్ਮੀ ਆਉਂਦੀ ਆ ਤੇ ਲక్ష్ਮੀ ਦੀ ਸਾਨੂੰ ਜਿਹੜੀ ਸਾਰੀ ਉਮਰ ਜਿਹੜੀ ਇਸ ਕਿਸਮ ਦੀ ਜਿਹੜੀ ਉਹ ਚਾਹਤ ਰਹਿੰਦੀ ਆ। ਤੇ ਆਓ ਅੱਗੇ ਵਧੋ, ਸੰਸਥਾਵਾਂ ਨਾਲ ਜੁੜੋ ਤੇ ਇਹ ਜਿਹੜਾ ਵੱਧ ਤੋਂ ਵੱਧ ਜਿਹੜਾ ਤੁਸੀਂ ਫਾਇਦਾ ਲੈ ਸਕੋ। ਡਾਕਟਰ ਗੋਪਿਕਾ ਜੀ, ਬਹੁਤ ਤੁਹਾਡਾ ਧੰਨਵਾਦ ਜੀ ਕਿ ਤੁਸੀਂ ਸਾਨੂੰ ਜਿਹੜੀ ਮਹੱਤਵਪੂਰਨ ਜਾਣਕਾਰੀ ਦਿੱਤੀ ਤੇ ਅਸੀਂ ਵੀ ਆਸ ਕਰਦੇ ਹਾਂ ਕਿ ਕਿਸਾਨ ਵੀਰ ਤੁਹਾਡੇ ਤੱਕ ਜ਼ਰੂਰ ਪਹੁੰਚ ਕਰਨਗੇ ਜੀ। ਬਹੁਤ ਸ਼ੁਕਰੀਆ ਜੀ।
किसान पूरी तरह से सशक्त और सक्षम बने, इस लक्ष्य के साथ हम निकले हैं। देश के किसानों को हर वो साधन संसाधन दिए जाए जिससे वो अपनी आय दोगुनी कर सके।
ये मुस्कान है खुशहाली की, देश के मान की। ये मुस्कान है किसानों की और इस मुस्कान की वजह है प्रधानमंत्री किसान सम्मान निधि योजना, जो अन्नदाताओं की आशाओं की जमीन को पिछले पांच वर्षों से इस तरह सींच रही है कि उनके जीवन में खुशी और आत्मविश्वास की फसल लहलहा रही है। माननीय प्रधानमंत्री जी की दूरगामी सोच का नतीजा है प्रधानमंत्री किसान सम्मान निधि योजना। लगातार तीसरी बार चुनी गई सरकार का पहला निर्णय किसानों के बारे में है। माननीय प्रधानमंत्री द्वारा पीएम किसान योजना की सत्रहवीं किस्त की फाइल पर किया गया हस्ताक्षर मेहनतकश अन्नदाताओं के प्रति सरकार की प्रतिबद्धता को दर्शाता है। विश्व की सबसे बड़ी डायरेक्ट बेनिफिट ट्रांसफर योजनाओं में से एक प्रधानमंत्री किसान सम्मान निधि योजना में एक पारदर्शी प्रक्रिया के तहत सभी किसान परिवारों को दो हजार रुपए की तीन समान किश्तों के माध्यम से कुल छह हजार रुपए दिए जाते हैं। अब तक सोलह किस्तों द्वारा ग्यारह करोड़ से अधिक पीएम किसान लाभार्थियों को तीन दशमलव शून्य चार लाख करोड़ रुपए से अधिक की धनराशि डायरेक्टली उनके अकाउंट में ट्रांसफर की जा चुकी है।
प्रधानमंत्री किसान सम्मान निधि के तहत
सालाना छह हजार की किस्तें मिलती हैं।
यह हमारे लिए एक वरदान साबित हुई।
ପ୍ରଧାନମନ୍ତ୍ରୀ କିଷାନ ଯୋଜନାରେ ପଞ୍ଜୀକୃତ ହେଲା ପରେ ତା ପରଠାରୁ ଆଜି ପର୍ଯ୍ୟନ୍ତ ବତିଶ ହଜାର ଟଙ୍କା ପାଇଛି।
इस योजना से किसानों के साथ समग्र कृषि का जीर्णोद्धार हुआ है। देश के माननीय प्रधानमंत्री श्री नरेंद्र मोदी जी के विजन के तहत इस योजना को किसान केंद्रित डिजिटल बुनियादी ढांचा में तब्दील किया गया है।
जिसमें बिना किसी बिचौलिए के किसानों को सीधे किश्तों का भुगतान किया जाता है। केंद्र सरकार के संकल्प को डिजिटल इंडिया से जोड़ते हुए ये योजना मोबाइल ऐप, ई के वाई सी प्रक्रिया, मोबाइल ऐप से फेस ऑथेंटिकेशन और नो your status module की सुविधा प्रदान करती है, जिससे किसान इस योजना से जुड़ी कोई भी जानकारी सीधे प्राप्त कर सकते हैं। किसानों के जीवन को और आसान बनाने के लिए ए आई चैटबॉट किसान ई मित्र बेहतर कल का एक नया आगाज है। किसान ई मित्र ए आई चैटबॉट एक सच्चे दोस्त की भूमिका निभाते हुए योजना से जुड़ी सारी जानकारी चयनित भाषा में मुहैया कराता है। पीएम किसान की सत्रहवीं किस्त के रूप में आज माननीय प्रधानमंत्री द्वारा नौ दशमलव दो छह करोड़ से अधिक पात्र किसानों को बीस हजार करोड़ रुपए की धनराशि सीधे उनके बैंक खातों में ट्रांसफर की जा चुकी है। केंद्र सरकार की एक और अहम पहल है कृषि सखी, जो ज्ञान और महिला सशक्तिकरण का अद्भुत संगम है। कृषि सखी अभियान द्वारा गांव की महिलाओं को पारंपरिक कृषि प्रथाओं से लेकर नवीन तकनीकों के बारे में प्रशिक्षण दिया जाता है, जो महिला किसानों को आर्थिक व सामाजिक रूप से मजबूत बनाता है। गांव की हर महिला को इस मुहिम से जोड़ने के लिए माननीय प्रधानमंत्री श्री नरेंद्र मोदी जी द्वारा तीस हजार से अधिक स्वयं सहायता समूहों का कृषि सखियों के रूप में प्रमाणीकरण किया गया है।
कृषि सखी हमारी सहेली जैसी हैं और गांव-गांव में आती हैं, हमको खेती बाड़ी के बारे में बहुत कुछ सिखाती हैं।
ऐसे अनूठे प्रयासों से देश का किसान स्वाभिमानी, स्वावलंबी, सशक्त और आत्मविश्वासी बन रहा है।